ਲਓ ਜੀ, ਟਰੈਕਟਰ ਦੇਖੋ, ਪੰਜਾਬੀਆਂ ਦੇ ਕਾਰੋਬਾਰ ਆਏ ਆ ਆਪਾਂ ਇੱਥੇ ਨਿਊਜ਼ੀਲੈਂਡ ਦੇ ਵਿੱਚ।
ਡੋਰ ਰੱਬ ਨੇ ਹੱਥਾਂ ਦੇ ਵਿੱਚ ਫੜੀ ਹੋਈ ਆ, ਗੁੱਡੀ ਚੜੀ ਹੋਈ ਆ ਬਿੱਲੋ ਤੇਰੇ ਜੱਟ ਦੀ ਡੋਰ ਰੱਬ।
ਚੇਤਾ ਰੱਖਿਓ, ਜਦੋਂ ਮਿਹਨਤ ਆਦਤ ਬਣ ਜਾਵੇ ਨਾ, ਤਾਂ ਫਿਰ ਜਿਹੜੀ ਕਾਮਯਾਬੀ ਆ ਉਹ ਕਿਸਮਤ ਬਣ ਜਾਂਦੀ ਹੈ।
ਮੰਜ਼ਿਲਾਂ ਤਾਂ ਚੁੰਮਦੀਆਂ ਪੈਰ ਆਣ ਕੇ, ਜੇ ਬੰਦਾ ਮਿਹਨਤ ਨਾ ਛੱਡੇ।
ਯਾਰ
ਮੰਜ਼ਿਲਾਂ ਤਾਂ ਚੁੰਮਦੀਆਂ ਪੈਰ ਆਣ ਕੇ, ਜੇ ਬੰਦਾ ਮਿਹਨਤ। ਫੇਰ ਘਾੜ ਦੇਖ ਪੜ ਕੇ ਦੁਨੀਆ ਸੀ ਛੱਟਦੀ, ਦਿਲ ਤੇਰੀ ਲਾਇਆ ਬੋਲ ਕੋਲੀ ਜੱਟ ਲੀਰ ਦਾ, ਹਿੱਕਾ ਜਾਵਾਂ ਚੀਰਦਾ। ਰੱਖ ਤੇ ਕਈਆਂ ਦੇ ਮੂੰਹ ਬੰਦ ਕਰ, ਕਿੱਥੋਂ ਉੱਠੇ ਕਿੱਥੇ ਆਏ ਖੇਡ ਤਕਦੀਰ ਦਾ। ਬੋਲ
ਆਹ ਲਓ ਜੀ, ਪੰਜਾਬੀਆਂ ਦੇ ਕਾਰੋਬਾਰ ਦਿਖਾਣੇ ਪਏ ਤੁਹਾਨੂੰ। ਆ ਲੈ ਆ ਬਾਈ ਆਪਣੇ ਉਧਰ ਹੀ ਆ।
ਦਿਲ ਤੇ ਨੀ ਲਾਇਆ ਕਿਸੇ ਕੋਲੀ ਜੱਟ ਲੀਰ ਦਾ, ਕਿੱਥੋਂ ਉੱਠੇ ਕਿੱਥੇ ਆਏ ਖੇਡ ਤਕਦੀਰ ਦਾ।
ਪਾਣੀ ਆ, ਹਾਂਜੀ।
ਅੱਛਾ, ਇਹਦੇ ਵਿੱਚ ਫਿਰ ਇਹ ਪਾ ਕੇ ਮਤਲਬ ਫੁੱਲ।
ਹਾਂਜੀ, ਇਹਦੇ ਵਿੱਚ ਲਾਈਟ ਟੂਬ ਚਾੜ ਦੇਣੀ, ਹਾਂਜੀ।
ਇਹਦੇ ਨਾਲ ਫਿਰ ਉਹਦੀ ਲਾਈਫ ਵੱਧਦੀ ਆ।
ਪਾਣੀ ਜਿੱਦਾਂ ਮਿਲੀ ਜਾਂਦਾ ਉਹਨੂੰ, ਉਹਦੀ ਲਾਈਫ।
ਕਿੰਨੇ ਚਿਰ ਤੱਕ ਰਹਿ ਸਕਦੀ ਹੈ?
ਤੂੰ ਮਾਮਾ ਚੱਕ ਲਿਆ ਪ੍ਰਸ਼ਾਦ ਚੱਕਿਆ।
ਇਹ ਜਿੱਦਾਂ ਇਹ ਜਿੰਨਾ ਚਿਰ ਪਾਣੀ ਤੁਸੀਂ ਮੁੱਕਣ ਨਹੀਂ
ਬਿੱਲਾ ਦੇਖ ਲੈ, ਹਟਦਾ ਨਹੀਂ, ਭੁੱਖ ਖਿਲਾਰੀ ਜਾਂਦਾ ਇੱਥੇ ਵੀ।
ਇਹ ਚੈੱਕ ਕਰ ਲਓ ਇਹਦਾ ਪਾਣੀ।
ਸਤਿ ਸ਼੍ਰੀ ਅਕਾਲ ਜੀ ਸਰੋਤਿਓ, ਆਪ ਜੀ ਦਾ ਸਵਾਗਤ ਹੈ ਜੀ ਅੱਜ ਦੇ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਆਪ ਜੀ ਨੂੰ ਦਿਖਾਵਾਂਗੇ ਜੀ ਜੀ ਆਪਾਂ ਅੱਜ ਜਾਣਾ ਨਰਸਰੀ ਦੇ ਵਿੱਚ ਤੇ ਉੱਥੇ ਦਿਖਾਣੇ ਆਪਣੇ ਪੰਜਾਬੀਆਂ ਦੇ ਕਾਰੋਬਾਰ ਨਿਊਜ਼ੀਲੈਂਡ ਦੇ ਵਿੱਚ। ਤੇ ਆਓ ਜੀ, ਆਪ ਜੀ ਨੂੰ ਲੈ ਕੇ ਜਾਂਦੇ ਆ ਜੀ, ਮਿਲਦੇ ਆ ਜੀ ਉੱਥੇ। ਆਪਾਂ ਇੱਥੋਂ ਘਰੋਂ ਜਾਣਾ ਹੈ ਅੱਜ, ਇੱਥੋਂ ਚਾਲੀ ਮਿੰਟ ਦੀ ਡਰਾਈਵ ਆ, ਤੇ ਜੇ ਟ੍ਰੈਫਿਕ ਨਾ ਹੋਵੇ, ਜੇ ਟ੍ਰੈਫਿਕ ਹੋਵੇ ਫਿਰ ਘੰਟਾ ਲੱਗ ਜਾਂਦਾ ਆ। ਤੇ ਆਪ ਜੀ ਨੂੰ ਦਿਖਾਉਂਦੇ ਆ ਜੀ, ਔਕਲੈਂਡ ਤੋਂ ਮਨੂਰੀ ਵੇ ਤੋਂ ਜਾਣਾ ਹੈ ਆਪਾਂ, ਤੇ ਰਾਮਾ ਰਾਮਾ ਤੋਂ ਅੱਗੇ ਵਿੱਚ ਨੂੰ ਜਾ ਕੇ ਹੈਗਾ ਫਿਰ ਨਾ ਜਿੱਥੇ ਉਹਨਾਂ ਦੀ ਨਰਸਰੀ ਹੈਗੀ, ਆਪਣੇ ਨਵੇਂ ਸ਼ਹਿਰ ਤੋਂ ਹੀ ਆ ਬਿਲੋਂਗ ਕਰਦੇ। ਤੇ ਕੋਸ਼ਿਸ਼ ਕਰਾਂਗੇ ਕਿ ਇੱਕ ਹੋਰ ਭਾਈ ਹੋਣੀ ਆ ਤੇ ਉਹਨਾਂ ਨੂੰ ਵੀ ਮਿਲਾਂਗੇ, ਉਹਨਾਂ ਦਾ ਟਮਾਟਰਾਂ ਦਾ ਕਾਰੋਬਾਰ ਵਾ ਇੱਥੇ, ਤੇ ਦੱਸਾਂਗੇ ਆਪ ਜੀ ਨੂੰ ਬੂਟਿਆਂ ਦੀ ਕਿੰਨੀ ਕੁ ਲਾਈਫ ਹੁੰਦੀ ਆ, ਕਿੰਨੇ ਕੁ ਬੂਟੇ ਕਿੱਦਾਂ ਕਿੱਦਾਂ ਮਤਲਬ ਉਹਨੂੰ ਹੈਂਡਲ ਕਰਦੇ, ਪੈਕਿੰਗ ਕਰਦੇ, ਕਿੱਦਾਂ ਉਹਨੂੰ ਭੇਜਦੇ, ਜਿੱਦਾਂ ਓਵਰਸੀਜ਼ ਵਗੈਰਾ ਭੇਜਦੇ ਸਾਰੇ। ਲਓ ਜੀ, ਆਪ ਜੀ ਨੂੰ ਮਿਲਦੇ ਆ ਜੀ ਹੁਣ ਆਪਾਂ ਨਰਸਰੀ ਦੇ ਵਿੱਚ। ਲਈ ਦਾ ਹੁੰਦਾ ਆ। ਲਓ ਜੀ ਭਾਈ ਸਾਹਿਬ ਜੀ, ਆਪਾਂ ਜਾਂਦੇ ਜਾਂਦੇ ਗੈਸ ਭਰਾਉਣ ਲੱਗ ਪਏ ਸੀਗੇ। ਆ ਹੈਗਾ ਇੱਥੇ ਦਾ ਰੇਟ ਤੇਲ ਦਾ ਦੇਖ ਲਓ ਕਿੰਨਾ, ਗੈਸ ਦਾ ਦੇਖ ਲਓ, ਡੀਜ਼ਲ ਦਾ ਦੇਖ ਲਓ। ਐਦਾਂ ਗੈਸ ਭਰੀ ਜਾਂਦੀ ਆ, ਐਦਾਂ ਨਹੀਂ ਹੈਗਾ ਬਲੈਕ ਵਿੱਚ ਚੱਲਦੀ ਇੱਥੇ ਆ। ਆਪਣੇ ਭਾਈ ਸਾਹਿਬ ਹੋਣੀ ਆ ਆਪਣੇ ਮੋਗੇ ਤੋਂ, ਇਹਨਾਂ ਨੇ ਆਪਾਂ ਨੂੰ ਫਿਲ ਕਰਕੇ ਦਿੱਤੀ ਆ। ਤੇ ਜੇ ਲੋਕਲ ਕਮਿਊਨਿਟੀ ਵਾਲੇ ਕੋਈ ਵੀ ਇੱਥੇ ਦੇਖਦੇ ਪਏ ਆ, ਕੋਲਟੈਕਸ ਗ੍ਰੇਸਾਤ ਰੋਡ, ਮੈਚ ਰੋਡ ਦੇ ਇੱਕਦਮ ਕਾਰਨਰ ਤੇ ਆ ਵਾਲਾ, ਤੇ ਇੱਥੇ ਆ ਕੇ ਗੈਸ ਭਰਾ ਸਕਦੇ ਆ ਤੁਸੀਂ, ਵਧੀਆ ਚੀਪ ਰੇਟ ਤੇ ਭਰਦੇ ਆ। ਤੇ ਕੌਫੀ ਵਗੈਰਾ ਵੀ ਹੈਗਾ ਅੰਦਰ, ਸਾਰਾ ਕੁਝ ਹੈਗਾ ਇੱਥੇ। ਤੇ ਆ ਇਸ ਤਰ੍ਹਾਂ ਦਾ ਹੈ ਜੀ ਇੱਥੇ ਨਿਊਜ਼ੀਲੈਂਡ ਦਾ ਪੈਟਰੋਲ ਪੰਪ ਜੀ।
ਆਹ ਲੋ ਜੀ, ਪੰਜਾਬੀਆਂ ਦੇ ਕਾਰੋਬਾਰ ਦਿਖਾਣੇ ਪਏ ਤੁਹਾਨੂੰ। ਆ ਲੈ ਆ ਬਾਈ ਆਪਣੇ ਉੱਧਰ ਹੀ ਆ। ਲਓ ਜੀ, ਟਰੈਕਟਰ ਦੇਖੋ, ਪੰਜਾਬੀਆਂ ਦੇ ਕਾਰੋਬਾਰ ਆਏ ਆ ਆਪਾਂ ਇੱਥੇ ਨਿਊਜ਼ੀਲੈਂਡ ਦੇ ਵਿੱਚ। ਤੇ ਭਾਈ ਉਹਨਾਂ ਦਾ ਆਪਣਾ ਦੂਜਾ ਆ, ਆਪਣੇ ਗਲਾਸ ਹਾਊਸ ਵਾ, ਫੁੱਲ ਵਗੈਰਾ ਬੀਜਦੇ ਆ ਇੱਥੇ ਤੇ ਐਕਸਪੋਰਟ ਕਰਦੇ ਆ। ਨਾ, ਮੈਂ ਨਹੀਂ ਚਲਾਣਾ ਭਰਾਵਾ, ਐਦਾਂ ਨਹੀਂ ਚਲਾ ਸਕਦੇ ਹੈ।
ਇਹ ਆਟੋਮੈਟਿਕ ਹੈ।
ਨਾ ਨਾ, ਕੋਈ ਨਹੀਂ, ਆਟੋਮੈਟਿਕ ਦੀ ਤਾਂ ਨਹੀਂ ਗੱਲ।
ਇਹ ਕਿਹੜਾ ਕੋਈ ਗੇਅਰ ਪਾਉਣਾ?
ਇਹ ਯੂਜ਼ ਕਾਹਦੇ ਲਈ ਕਰਦੇ? ਮਿੱਟੀ ਮੁੱਟੀ ਲਈ?
ਉਹ ਕੋਕੋ ਫਾਈਬਰ ਭਰਦੇ ਨੇ।
ਕੀ ਕੀ ਪਾਉਣ ਨੂੰ?
Cocoa fibre.
ਉਹ ਕੀ ਹੁੰਦਾ?
ਇਹ ਜ਼ਰੂਰੀ ਹੈ ਕੋ ਜਿਹੜੇ ਪਲਾਂਟ ਉਹਨੇ ਪਲਾਂਟਾਂ ਚ ਪਾਉਂਦੇ ਆ।
ਅੱਛਾ, ਪਲਾਂਟ ਆ, ਦੇਖ ਦਿਖਾਣੇ ਆ ਤੁਹਾਨੂੰ। ਆਹ ਪਲਾਂਟ ਆ, ਇਹਦੇ ਵਿੱਚ ਉਗਾਉਂਦੇ ਆ ਕੋਕੋ। ਇਹ ਹੈਗਾ ਕਾਹਦਾ ਆ?
ਇਹ ਤਾਂ ਆਟੋਮੈਟਿਕ ਹੀ ਹੈ, ਜਿਹਦਾ ਤਾਰ ਵਾ ਉਹੀ ਹਿਸਾਬ ਹੈ ਇਹਦਾ। ਜੇ ਸਕੂਟਰੀ ਚਲਾਣੀ ਜਾਂ ਟਰੈਕਟਰ ਚਲਾਣੀ, ਇੱਕੋ ਗੱਲ ਹੈ।
ਕੋਟੀ ਆ ਆ ਕੰਪਨੀ ਹੈਗੀ ਕਿੱਥੇ ਦੀ ਆ?
ਇੱਥੇ ਦੀ ਆ ਪਰ।
ਅੱਛਾ, ਨਿਊਜ਼ੀਲੈਂਡ ਦੇ ਬ੍ਰਾਂਡ ਹੀ ਆ ਵੀ। ਕੋਟੀ ਦਾ ਟਰੈਕਟਰ ਹੀ ਆ। ਪੈਰ ਦੇਖਿਓ ਅੰਕਲ, ਪੈਰ ਪੈਰ ਪੈਰ।
ਉਹ ਮੋਢੇ ਦਾ
ਦੇਖ ਲਓ ਪੰਜਾਬੀਆਂ ਦੇ ਕਾਰੋਬਾਰ ਜੀ ਨਿਊਜ਼ੀਲੈਂਡ ਦੇ ਵਿੱਚ। ਆ ਵੀ ਤੁਹਾਨੂੰ ਦਿਖਾ ਦਿੰਦੇ ਆ ਕੋਕੋ ਕੀ ਕਹਿੰਦਾ ਸੀ ਉਹ। ਉਹ ਨਾਰੀਅਲ ਦੇ ਆ ਇਹ। ਇਹ ਬੂਟਿਆਂ ਦੀ ਖੁਰਾਕ ਆ, ਜਿਹੜੇ ਫੁੱਲ ਨਹੀਂ ਹੈਗੇ, ਇਹਨਾਂ ਦੇ ਵਿੱਚ ਪਾ ਕੇ ਫੁੱਲਾਂ ਵਾਲੇ ਬੂਟੇ ਜਿਹੜੇ ਨਾ ਉਗਾਉਂਦੇ ਆ, ਇਹ ਬੀਜਦੇ ਆ ਮਤਲਬ। ਲਓ ਜੀ ਅੰਕਲ, ਮੈਂ ਹੁਣ ਹਿੰਦੀ ਬੋਲਦਾ ਥੋੜੀ। ਅੰਕਲ ਜੀ ਅਭੀ ਮੈਂ ਮੇਰੀ ਹਿੰਦੀ ਦੱਸਿਓ ਕਿੱਦਾਂ ਦੀ ਹੁਣ। ਅੰਕਲ ਜੀ ਅਭੀ ਟਰਾਈ ਕਰ ਰਹੇ ਹੈ ਤੇ ਕੀ ਟਰਾਈ ਕਰ ਰਹੇ ਹੈ? ਅੰਕਲ ਜੀ ਅਭੀ ਟਰੈਕਟਰ ਚਲਾ ਰਹੇ ਹੈ। ਅੰਕਲ ਜੀ ਗੇਅਰ ਪਾਈ ਆਓ ਹੈ, ਹੱਥ ਕਰਾਈ ਜਾਂਦੇ ਆ ਨਿਊਜ਼ੀਲੈਂਡ ਦੇ ਵਿੱਚ। ਅੰਕਲ ਜੀ ਵੀ ਆ ਰਹੇ, ਅੰਕਲ ਉਹਨਾਂ ਨੇ ਕੱਲ ਨੂੰ ਚੱਲ ਜਾਣਾ ਇੰਡੀਆ ਨੂੰ, ਆਪਣਾ ਇੰਜੋਏ ਕਰ ਰਹੇ ਆ। ਹਵਾ ਟਾਇਰ 'ਚ ਘੱਟ ਵਾ।
ਹਾਈ ਲੋ ਹੈਗਾ, ਇਹ ਕਰ ਰਿਹਾ ਹੈ ਹਾਈ ਲੋ, ਹਾਈ ਲੋ।
ਆ ਬਾਈ ਹੁਣੀ ਆਪਣੇ, ਮੈਂ ਪਰੇ ਹੋ ਜਾਵਾਂ ਭਰਾਵਾ। ਆ ਸਾਰਾ ਗਲਾਸ ਹਾਊਸ ਦਾ ਤੁਹਾਨੂੰ ਦਿਖਾਉਂਦੇ ਆ ਅੰਦਰੋਂ।
ਬਹੁਤ ਹੈ। ਉਹ ਪਾਣੀ ਦਾ ਕੰਮ ਦਾ ਦੂਰ।
ਲੋ ਜੀ, ਆਪਾਂ ਆ ਗਏ ਹੁਣ, ਐਂਟਰ ਕਰ ਗਏ ਆ ਨਰਸਰੀ ਚ ਬਾਈ ਹੁਣਾਂ ਦੇ। ਐਦਾਂ ਦੇ ਫੁੱਲ ਵਾ, ਹਜੇ ਆਂਦੇ ਪਏ ਆ ਕਹਿੰਦੇ।
ਤੇ ਆ ਆ ਜੋਰੇ ਕੀ ਇੱਧਰ ਹੈ?
ਮੋਟਰਾਂ ਭਾਈ, ਪਾਣੀ ਜਾਂਦਾ ਇੱਥੋਂ।
ਅੱਛਾ, ਸਾਰਾ ਆਟੋਮੈਟਿਕ ਸੈੱਟ ਕੀਤੇ ਵਾ।
ਆਟੋਮੈਟਿਕ, ਹਾਂਜੀ ਭਾਈ।
ਓਕੇ, ਕੀ ਕੀ ਹੈ? ਦਵਾਈ ਦਵਾਈ ਹੈਗੀ ਜੀ?
ਸਾਰਾ ਕੁਝ ਇੱਥੇ ਮਿਕਸ ਕਰਕੇ।
ਫਿਰ ਦੱਸੋ ਕੀ ਆ ਹੁਣ, ਮੈਨੂੰ ਪਤਾ ਨਹੀਂ ਕੀ ਹਿਸਾਬ ਕਿਤਾਬ ਆ।
ਦਵਾ ਇਹਨਾਂ ਦੀ ਖਾਦਾ ਹੀ ਆ ਭਾਈ, ਜੋ ਨਹੀਂ ਆ ਉਦਾਂ ਹੀ ਆ।
ਅੱਛਾ, ਡਰਮ ਸਾਰੇ ਫਿੱਟ ਕੀਤੇ ਹੋਏ ਯਾਰ।
ਹਾਂਜੀ, ਇਹਨਾਂ ਦੇ ਵਿੱਚ ਮੈਂ
ਇਹ ਸਾਰੀ ਸੈਟਿੰਗ ਤੁਸੀਂ ਤੁਸੀਂ ਕਰਦੇ ਆ?
ਹਾਂਜੀ।
ਸਾਰੀ ਤੁਹਾਡੇ ਹੱਥ 'ਚ ਆ?
ਹਾਂਜੀ।
ਉਹ ਬੱਲੇ ਯਾਰ, ਜੋਰੇ ਬਾਤ ਕਮਾਲ ਕਰਤੀ ਯਾਰ। ਮਤਲਬ ਸਾਰਾ ਹਿਸਾਬ ਕਿਤਾਬ ਹੁੰਦਾ ਕਿ ਉੱਤੇ ਖੁੱਲ੍ਹਾ ਹੀ ਪਾਉਂਦੇ ਸਾਰਾ ਕੁਝ?
ਨਾ ਨਾ ਭਾਈ, ਹਿਸਾਬ ਕਿਤਾਬ ਹੈ, ਗ੍ਰਾਮਾਂ ਦੇ ਹਿਸਾਬ ਨਾਲ ਪੈਂਦਾ ਹੈ।
ਉਹ ਕੀ ਵੇਟ ਮਸ਼ੀਨ ਆ?
ਉਹ ਵੇਟ ਮਸ਼ੀਨ ਹੈ, ਭੂਖ ਤੇ ਪੈਣੀ ਹੈ ਉਹਨਾਂ ਨੂੰ।
ਅੱਛਾ ਬਿਲੇ, ਇਧਰ ਉਹਦਾ ਹੱਥ ਨਾ ਲਾਈ ਕਿਤੇ, ਦਵਾਈ ਆ। ਅੱਛਾ, ਸਾਰਾ ਕੁਝ ਜੋਕ ਕੇ ਪੈਂਦਾ ਹੈ।
ਹਾਂਜੀ।
ਕਿੰਨੇ ਕਿਲੋ ਤੱਕ ਜੋਕ ਦਿੰਦੀ ਹੈ? ਪੰਜ ਸੌ ਕਿਲੋ ਤੱਕ? ਨਹੀਂ, ਪੰਜ ਸੌ ਕਿਲੋ ਨਹੀਂ, ਕਿੰਨੇ, ਪੰਜਾਹ ਕਿਲੋ ਤੱਕ ਜੋਕ ਦਿੰਦੀ ਆ।
ਇਹ ਪੰਜਾਹ ਕਿਲੋ ਤੱਕ ਆ ਭਾਈ।
ਤੇ ਆ ਸਾਰੀਆਂ ਦਵਾਈਆਂ ਐ।
ਇਹਨਾਂ ਦੇ ਵਿੱਚ ਮੈਂ ਮਿਕਸ ਕਰਕੇ ਜਾਂਦਾ।
ਓਕੇ, ਤੇ ਸਾਰਾ ਪੰਪ ਦਾ ਸਿਸਟਮ ਲਾਇਓ ਨਾ।
ਹਾਂਜੀ, ਇਹ ਕੰਪਿਊਟਰ ਨਾਲ ਚੱਲਦਾ।
ਅੱਛਾ, ਕੰਪਿਊਟਰ ਨਾਲ ਚੱਲਦਾ ਸਿਸਟਮ ਸਾਰਾ ਹੀ। ਇਸ ਤਰ੍ਹਾਂ ਦਾ ਆ ਹਿਸਾਬ ਕਿਤਾਬ ਆ। ਭਾਈ, ਕਿੰਨੇ ਬੂਟੇ ਆ ਸਾਰੇ ਇੱਥੇ?
ਭਾਈ, ਬੂਟੇ ਤਾਂ ਬਹੁਤ ਹੈ।
ਫੇਰ ਵੀ ਬੂਟੇ ਚੇਂਜ ਵੀ ਕੀਤੇ ਤੁਸੀਂ ਹੁਣ?
ਇਹ ਤਾਂ ਹੈ
ਚੇਂਜ ਕੀਤੇ ਬੂਟੇ ਨਾ ਪਹਿਲਾਂ ਸੀਗੇ?
ਚੇਂਜ ਹੋਏ ਥੋੜ੍ਹੇ ਬਹੁਤੇ, ਜਿੱਦਾਂ ਛੋਟੇ ਆ ਉਹ ਵੱਡਿਆਂ 'ਚ ਰੀਪੋਰਟ ਕਰ ਦਿੱਤੇ।
ਆਹ ਨੰਬਰ ਪਲੇਟ ਆ ਗਈ, ਨੇਮ ਪਲੇਟ ਹੈਗੀ ਆ।
ਇਹ ਫਲਾਵਰਾਂ ਦੇ ਕਲਰ ਹੈ।
ਅੱਛਾ, ਤੇ ਮਤਲਬ ਆਹ ਰੈਕ ਦੇ ਵਿੱਚ ਉਹੀ ਚੀਜ਼ਾਂ ਆ।
ਯੈਲੋ, ਹਾਂਜੀ, ਯੈਲੋ ਆ ਜਿਹੜੇ, ਪਿੰਕ। ਹਾਂਜੀ, ਇਹ ਪਾਣੀ ਆ ਜਾਂਦਾ ਜੀ।
ਆਹ ਲਓ ਜੀ, ਆਹ ਇਸ ਤਰ੍ਹਾਂ ਦਾ ਹੈ ਜੀ ਅੰਦਰੋਂ।
ਇਹ ਆਟੋਮੈਟਿਕ ਜਾਂਦਾ।
ਤੇ ਨੰਬਰ ਨੰਬਰ ਹਰ ਮਤਲਬ ਹਰੇਕ ਜਿਹੜੇ ਫੁੱਲ ਜਿੱਦਾਂ ਦੇ ਹੈਗੇ, ਉਸ ਹਿਸਾਬ ਨਾਲ ਪਲੇਟਾਂ ਨੰਬਰ ਲਾਏ ਹੋਏ ਨਾ ਤੁਸੀਂ?
ਹਾਂਜੀ ਹਾਂਜੀ।
ਉਸ ਹਿਸਾਬ ਨਾਲ ਲਾਏ ਹੋਆ। ਠੀਕ ਆ, ਠੀਕ ਆ। ਤੇ ਜਿਹੜਾ ਜਿੱਦਾਂ ਕਾਲਾ ਕਾਲਾ ਉੱਪਰੋਂ ਹੋ ਜਾਂਦਾ ਜਿੱਦਾਂ, ਇਹ ਕੀ ਹਿਸਾਬ?
ਇਹ ਭਾਜੀ ਕੱਟ ਕੇ ਥੋੜ੍ਹਾ ਜਿਹਾ, ਜਿੱਦਾਂ ਉਹ ਪਾਣੀ ਜਿਹਾ ਹੁੰਦਾ, ਉਹ ਸੁੱਕ ਜਾਂਦਾ, ਤਾਂ ਕਰਕੇ ਹੋ ਜਾਂਦਾ।
ਅੱਛਾ, ਉੱਪਰਲੇ ਸਾਈਡ ਤੋਂ ਕੱਟ ਕਰ ਦਿੰਦੇ ਆ, ਮਤਲਬ ਇਹਦੀ ਕਟਿੰਗ ਕਰਦੇ ਤੁਸੀਂ। ਤੇ ਕਾਫੀ ਵੱਡੇ ਆ ਯਾਰ। ਤੇ ਪੱਖੇ ਵੀ ਲਾਏ ਹੋਏ ਆ ਕਾਹਦੇ ਵਾਸਤੇ ਭਾਈ?
ਹੂੰ। ਤੇ ਭਾਜੀ ਹੀਟ ਜਿਹਾ ਹੁੰਦੀ ਸਿਆਲ ਨੂੰ, ਉਹ ਫਿਰ ਆਲੇ ਦੁਆਲੇ ਗਰਮੀ ਪੈ ਪੈਪਾਂ ਹੀਟ ਹੁੰਦੀ ਆ, ਫਿਰ ਆਲੇ ਦੁਆਲੇ ਸਾਰੇ ਇਹਨਾਂ 'ਚ ਪਾਣੀ ਹੈ, ਜਿੱਦਾਂ ਪਾਣੀ ਦੀ ਹੀਟ ਹੈ ਪਾਣੀ।
ਸਪਰੈਡ ਕਰਦੇ ਆ। ਤੇ ਪੈਪਾਂ 'ਚ ਕੀ ਹੀਟ ਦਵਾ ਇਹਦੇ ਵਿੱਚ? ਅੱਛਾ, ਇਹ 'ਚ ਹੀਟ ਲਾਈ ਹੋਈ ਆ ਮਤਲਬ ਜਾਣ ਕੇ।
ਹਾਂਜੀ, ਜਿੱਦਾਂ ਸਿਆਲ।
ਅੱਛਾ, ਤੇ ਜਿਹੜਾ ਬਲੈਕ ਪੈਪ ਹੈ, ਇਹਦਾ ਕੀ ਆ?
ਇਹ ਪਾਣੀ ਆ ਭਾਜੀ ਜਾਂਦਾ।
ਠੀਕ ਆ। ਤੇ ਫਿਰ ਬੂਟਿਆਂ ਨੂੰ ਜਿਹੜਾ ਪਾਣੀ ਵਗੈਰਾ ਦਿੰਦੇ ਹੋ ਕੀ ਕਿੱਥੋਂ ਦਿੰਦੇ ਆ?
ਉਹ ਤੋਂ ਜਾਂਦਾ ਭਾਈ ਥੱਲੇ ਜਾ ਕੇ, ਉਹਨਾਂ ਦੇ ਵਿੱਚੋਂ ਆਉਂਦਾ, ਇਹਨਾਂ ਦੇ ਵਿੱਚੋਂ।
ਅੱਛਾ ਜੀ, ਆਹ ਬੂਟਿਆਂ ਨੂੰ ਪਾਣੀ ਇਸ ਤਰ੍ਹਾਂ ਦਿੰਦੇ ਆ ਭਾਈ। ਦੱਸੀ ਜਾਓ, ਆਪਾਂ ਨੂੰ ਪਤਾ ਨਹੀਂ ਹੈਗਾ ਇਹਦਾ। ਤੇ ਅੱਛਾ, ਸਾਰੀ ਆ ਇੱਦਾਂ ਤਾਂ ਸਾਰੇ ਵਾਇਰਿੰਗ ਕੀਤੀ ਹੋਈ ਇੱਦਾਂ ਨਾ।
ਸਾਰੇ ਹੀ ਆ, ਹਾਂਜੀ।
ਸਹੀ ਆ, ਸਹੀ ਆ, ਸਹੀ ਆ, ਸਹੀ ਆ। ਤੇ ਆ ਆ ਕੀ ਆ, ਕਲਿੱਪ ਜਾਂ ਕੀ ਆ?
ਇਹ ਜੋ ਜੋ ਆ ਭਾਜੀ ਇਹ ਜੋ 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 ਹਨੀ ਸਿੰਘ।
ਜੋਜੋ, ਜੋਜੋ ਹਨੀ ਸਿੰਘ। ਹਾਂ,
ਇਹ ਆ ਦੇ ਜੋ ਜੋ ਆ ਭਾਜੀ, ਮਾਰਕਰ ਲੱਗਾ ਆਪਾਂ।
ਅੱਛਾ, ਇਹਦੇ ਨਾਲ ਇਹਦੇ ਨਾਲ ਕੀ ਕਰਦੇ ਆ?
ਹੂੰ।
ਟੈਗ ਟੂਗ ਕੀ ਆ
ਭਾਜੀ ਇਹ ਤੋਂ ਏਦਾਂ ਲਾ ਕੇ ਉਹ ਉਹਨਾਂ ਨੂੰ ਪਾ ਦਿੰਦੇ, ਆਪਾਂ ਨੂੰ ਖਿੱਚਦੇ।
ਉਹ? ਅੱਛਾ, ਉਹਨੂੰ ਖਿੱਚ ਉੱਪਰ ਨੂੰ ਬੇਲ ਸਿੱਧੀ ਕਰਨ ਨੂੰ ਮਤਲਬ ਕਿ।
ਹਾਂਜੀ
ਤੇ ਇੱਥੇ ਐਂਟਰ ਕਰ ਸਕਦੇ ਆਪਾਂ ਅੰਦਰ?
ਹਾਂਜੀ।
ਆ ਪਹਿਲਾਂ ਆ ਕਈ ਪਿਆ ਜਹਾਜ਼ ਆ ਇੱਕ, ਇਹ ਕਾਹਦੇ ਵਾਸਤੇ?
ਭਾਈ ਸਪਰੇਅ ਲਈ ਆ,
ਸਪਰੇਅ ਦੇ ਨਾ।
ਸਪਰੇਅ ਕਰਨੇ ਨੂੰ।
ਠੀਕ ਆ, ਠੀਕ ਆ। ਰੇਡੀਓ ਵੀ ਲਾਇਆ ਹੋਇਆ, ਇਹ ਗਾਣੇ ਸੁਣਨੇ ਨੂੰ ਆ?
ਹਾਂਜੀ,
ਚੱਲਦੇ ਤਾਂ ਹੈ ਨਹੀਂ ਮਾਮਾ। ਅੱਛਾ ਅੱਛਾ
ਚਲਾਣੇ ਆ ਤਾਂ ਚਲਾ ਦਿੰਦੇ ਆ, ਚੱਲਦੇ। ਲਾਈਟ ਵੀ ਹੈਗੀ ਆ ਜਰਾ ਤੇ ਵੇਲੇ। ਲਾਈਟ
ਅੱਛਾ, ਸਾਰੀਆਂ ਇੱਧਰ ਟੈਗ ਪਾਏ ਹੋਏ ਆ। ਇਹ ਖੋਲਣੇ ਆ ਕਿ ਪਾਏ ਆ, ਕੀ ਹਿਸਾਬ ਕਿਤਾਬ ਹੈ?
ਇਹ ਖੋਲਣੇ ਆ ਭਾਈ ਹੁਣ।
ਓਕੇ, ਨਾ ਸਹੀ ਆ, ਸਹੀ ਆ ਭਾਜੀ। ਦੇਖ ਲਓ ਜੀ, ਨਿਊਜ਼ੀਲੈਂਡ ਦੇ ਵਿੱਚ ਇਸ ਤਰ੍ਹਾਂ ਤੇ ਹੈਗੇ ਆ ਬੂਟੇ
ਇਸ ਤਰ੍ਹਾਂ ਹੁੰਦੀ ਨਹੀਂ, ਇਸ ਤਰ੍ਹਾਂ ਨਹੀਂ ਦਿੰਦੀ ਆ।
ਤੇ ਨਰਸਰੀ ਦੇ ਵਿੱਚ। ਭਾਈ ਇਹ ਫਿਰ ਇਹ ਜਿਹੜੇ ਫੁੱਲ ਵਗੈਰਾ ਆ ਜਿੱਦਾਂ ਉਧਰ ਅੰਦਰ ਜਾ ਸਕਦੇ ਫੁੱਲਾਂ ਕੋਲੋਂ ਉਧਰ ਨੂੰ?
ਮਰਜ਼ੀ ਜਾ ਭਾਈ।
ਕੋਈ ਚੱਕਰ ਤਾਂ ਨਹੀਂ? ਪੁੱਛ ਲਈਏ ਭਰਾਵਾ, ਕਿਉਂਕਿ ਥੋੜਾ ਵਾਇਰਸ ਵੂਰਸ ਦਾ ਵੀ ਚੱਕਰ ਹੁੰਦਾ ਨਾ, ਉਹਨਾਂ ਬੂਟੇ ਖਰਾਬ ਹੋ ਜਾਣ ਭਰਾਵਾ ਅਗਲਿਆਂ ਨੇ। ਪੁੱਛ ਕੇ ਕਰੋ ਜੋ ਵੀ ਕਰਨਾ। ਇਸ ਤਰ੍ਹਾਂ ਬੂਟੇ ਕਰਦੇ, ਹੀਟ ਬਹੁਤ ਛੱਡੀ ਹੋਈ ਅੰਦਰ। ਬਟ
ਬੱਲੇ ਜਾਂਦੇ ਆ।
ਕਿੰਨੇ ਹੋ ਗਏ ਵੀ ਹੀਟ ਜੋਰੇ, ਹੀਟ ਕਿੰਨੀ ਹੋ ਗਈ ਇਸ ਟਾਈਮ? ਆਹ ਲਓ, ਇਸ ਤਰ੍ਹਾਂ ਇਹ ਤੜਾਕੀ ਪਾਉਂਦੇ ਆ ਜੀ। ਆਹ ਦੇਖੋ, ਇਹਨੂੰ ਇਹਦੇ ਵਿੱਚ ਨਾ ਇਸ ਤਰ੍ਹਾਂ ਇਹਨੂੰ ਕਰਦੇ ਆ ਕਿ ਜਿਹੜੀ ਇਹਦੀ ਸਟਿੱਕ ਆ ਉਹ ਸਿੱਧੀ ਰਵੇ, ਜਿੱਦਾਂ ਸਟਿੱਕ ਸਿੱਧੀ ਰਹੂਗੀ।
ਉਹ ਨਹੀਂ ਤਾਂ ਇੱਥੇ ਫਿਰ ਇਹ ਭਾਈ ਅੰਦਰ ਕਿੰਨੀ ਹੁੰਦੀ ਹੈ ਹੀਟ, ਕਿੰਨੀ ਹੁੰਦੀ ਹੀਟ ਅੰਦਰ ਇੱਥੇ ਤੇਈ
ਕਿੰਨੀ?
ਤੇਈ ਚੌਵੀ ਟੈਂਪਰੇਚਰ।
ਤੇਈ ਚੌਵੀ ਹੁੰਦਾ ਆ। ਫੇਰ ਤਾਂ ਠੀਕ ਆ ਨਾ, ਇੰਨਾ ਨਹੀਂ
ਨਾ ਨਾ, ਇਹ ਤੇ ਵਾਧਾ ਨਹੀਂ, ਫਿਰ ਉਹ ਤੇ ਬਾਅਦ ਸੁੱਕਣ ਲੱਗ ਪੈਂਦੇ ਜੇ ਜੇ ਸਿਆਲ ਨੂੰ ਵੀ ਨਹੀਂ ਰਹਿੰਦਾ ਤੇ।
ਸੁੱਕਣ ਲੱਗ ਪਾਉਂਦੇ ਆ। ਆ ਫਿਰ ਨਾਰਮਲ ਤਾਂ ਉੱਦਾਂ ਬਾਹਰਲੇ ਪਾਸੇ ਦਾ ਦੇਖਿਆ ਜਾਵੇ ਤਾਂ ਉਹੀ ਚੌਦਾਂ ਪੰਦਰਾਂ ਕੇ ਹੁੰਦਾ, ਜਿਹਦਾ ਥੋੜਾ ਹੀ ਫਿਰ ਹੋਰ ਐਕਸਟਰਾ ਕਰਨਾ ਪੈਂਦਾ ਆ।
ਹਾਂਜੀ, ਜਿੱਦਾਂ ਹੁਣ ਗਰਮੀਆਂ 'ਚ ਤਾਂ ਇੱਥੇ ਕੋਈ ਹੀਟ ਦੀ ਲੋੜ ਨਹੀਂ, ਉੱਪਰ ਵਿੰਡੋ ਖੋਲ ਜਾਣੀ, ਹੋਰ ਖੋਲ ਜਾਣੀ ਜਾਂ ਜ਼ਿਆਦਾ ਹੋਣੀ ਉੱਪਰਲੀਆਂ ਵਿੰਡੋ।
ਮਤਲਬ ਕਿ ਵਧੀਆ ਆ, ਮਤਲਬ ਜੇ ਕਿਸੇ ਪੰਜਾਬੀ ਆਪਣੇ ਨੇ ਬਾਈ ਨੇ ਆਹ ਕੰਮ ਕਰਨਾ ਹੋਵੇ ਤਾਂ, ਹਨਾ।
ਹਾਂਜੀ, ਵਧੀਆ ਆ, ਬਹੁਤ ਵਧੀਆ। ਹਾਂਜੀ
ਪਰ ਇਹਦੀ ਇਨਵੈਸਟਮੈਂਟ ਬਹੁਤ ਵੱਡੀ ਆ ਨਾ ਇਹ ਚੀਜ਼ ਦੀ, ਜੇ ਕਿਸੇ ਨੇ ਕਰਨੀ ਹੋਵੇ। ਦੇਖੋ ਬਹੁਤ ਵੱਡਾ ਹੈ ਯਾਰ। ਕਿੰਨੇ ਆ ਬਾਈ ਇਦਾਂ ਦੇ ਫਾਰਮ ਆਪ ਜੀ ਕੋਲ ਇੱਥੇ?
ਭਾਈ, ਆ ਤੇਤੀ ਸੌ ਸਕੁਅਰ ਮੀਟਰ ਆ ਇੱਥੇ।
ਅੱਛਾ
ਉੱਧਰ ਦਾ ਵਾਲਾ ਪੈਂਤੀ ਸੌ ਆ।
ਅੱਛਾ, ਉਹ ਹੋਰ ਵੀ ਹੈਗਾ ਹੋਰ ਸਾਈਡ ਤੇ? ਉਹ ਉਹ ਕਿੱਥੇ ਆ?
ਹਾਂਜੀ, ਉਹ ਇੱਥੇ ਜ਼ਰੂਰੀ ਆ ਉਹ ਵੀ।
ਉਹ ਡਿਊਰੀ ਆ। ਤੇ ਇੱਥੇ ਕਿੰਨੇ, ਇੱਕ ਆ ਕਿ ਦੋ ਆ, ਤਿੰਨ ਇੱਥੇ ਕਿੰਨੇ?
ਇੱਥੇ ਇਦਾਂ ਦੇ ਤਿੰਨ ਆ ਗਲਾਸ ਹਾਊਸ।
ਅੱਛਾ, ਤਿੰਨ ਆ ਇੱਥੇ। ਤੇ ਮਤਲਬ ਆ ਜਿੱਦਾਂ ਹੁਣ ਆਪਾਂ ਜਿੱਥੇ ਆ ਸਾਰੇ ਇੱਥੇ ਆ ਬੜੇ ਹੋਏ, ਜਿੱਦਾਂ ਇੱਕ ਸੈਕਸ਼ਨ ਵਾ, ਤੇ ਇਹ ਵਾਲਾ ਇੱਕ ਆ, ਇੱਕ ਇੱਕ ਆ ਕਿ ਇੱਕ ਇੱਕ ਚ ਆ?
ਹਾਂਜੀ, ਇੱਕੋ ਹੀ ਆ। ਹਾਂਜੀ,
ਮਤਲਬ ਜਿਹੜਾ ਆਪਾਂ ਜਿੱਦਾਂ ਮੋਹਰੇ ਆਏ ਉਹ ਦੂਜਾ।
ਉਹ ਦੂਜਾ ਇੱਕ ਉੱਪਰ ਤੀਜਾ।
ਅੱਛਾ, ਇਦਾਂ ਆ।
ਹਾਂਜੀ,
ਓਕੇ, ਸਹੀ ਆ, ਸਹੀ ਆ।
ਇਹ ਵਿੱਚੋਂ ਪੱਤਾ ਕੱਢ ਕੱਢ ਕੇ ਯਾਰ ਪਾਏ ਹੋਏ।
ਬਸ। ਹਾਂਜੀ,
ਅੱਛਾ ਇੱਧਰ, ਅੱਛਾ ਓਕੇ। ਆਹ ਦੇਖੋ ਜੀ, ਆ ਹੋਰ ਇੱਧਰ ਫੁੱਲ
ਬਹੁਤ ਥੋੜੇ ਖਿੱਚੋ ਜਦੋਂ।
ਬਿੱਲੇ, ਆਹ ਦੇ ਕਿੰਨਾ ਵਧੀਆ ਰੰਗ ਆ।
ਆ ਨਾਈਫ ਵੀ ਰੱਖੇ ਹੋਏ ਆ ਇਹ ਕਾਹਦੇ ਵਾਸਤੇ?
ਭਾਈ ਪੱਤੇ ਕੱਟਣ ਲਈ।
ਆ ਬੱਚੇ ਆ ਬੋਰੀ ਰੱਖਦੇ ਆ, ਬੋਰੀ ਭਰੀ ਜਾਂਦੀ।
ਅੱਛਾ, ਪੱਤੇ ਕੱਟਦੇ ਨਾਈਫ ਨਾਲ। ਓਕੇ, ਆ ਗਲਵਸ ਦੇਖੋ, ਪ੍ਰੋਪਰ ਗਲਵਸ ਪਾ ਕੇ ਤਾਂ ਕੰਮ ਕਰਦੇ ਆ ਬ- ਖੇਤੀ 'ਚ ਵੀ ਦਾ ਹਿਸਾਬ। ਮਤਲਬ ਕਿ health and safety P P E kit ਜਿਹੜੀ ਹੁੰਦੀ ਆ, ਉਹ ਪ੍ਰੋਪਰ ਪ੍ਰੋਵਾਈਡ ਕਰਾਣੀ ਹੁੰਦੀ ਆ ਜਿੱਦਾਂ
ਹਾਂਜੀ।
ਕੰਪਨੀ ਨੇ ਪ੍ਰੋਡਕਟ ਆਪਣਾ ਪ੍ਰੋਵਾਈਡ ਕਰਾਉਣਾ ਹੁੰਦਾ। ਬਟ ਇਹ ਆ ਕਿ ਜਿਹੜਾ EMPLOYEE ਹੁੰਦਾ ਹੈ, ਉਹਨੂੰ ਪਾਉਣਾ ਪੈਂਦਾ ਹੈ ਜਿੱਦਾਂ।
ਇੱਕ ਬੂਟਾ ਬਾਈ ਕਿੰਨੇ ਸਾਲ ਮਤਲਬ ਖੜਨ ਦਾ?
ਭਾਜੀ ਪੰਦਰਾਂ ਵੀਹ ਸਾਲ ਕੱਢ ਜਾਂਦਾ।
ਇੱਕ ਬੂਟਾ
ਇੱਕ ਬੂਟਾ ਵੀਹ ਸਾਲ ਕੱਢ ਜਾਂਦਾ।
ਇੱਕ ਬੂਟਾ ਵੀਹ ਸਾਲ ਕੱਢਦਾ, ਵੀਹ ਸਾਲ
ਆਹ ਬੂਟੇ
ਹਾਂਜੀ, ਵੀਹ ਵੀਹ
ਇੱਕ ਹਾਂ ਵੀਹ ਸਾਲ।
ਤੀਹ ਸਾਲ ਕੱਢ ਦਿੰਦੇ ਆ। ਓਕੇ,
ਤੇਰਾਂ ਸਾਲ ਮੈਨੂੰ ਹੋ ਗਿਆ, ਤੇਰਾਂ ਸਾਲ ਜਾਂ ਇੱਦਾਂ ਦਾ ਹੀ ਆ।
ਤੇਰਾਂ ਸਾਲ ਤੋਂ ਸੇਮ ਬੂਟੇ ਤੇਰਾਂ ਸਾਲਾਂ ਤੋਂ।
ਹਾਂਜੀ, ਸੇਮ ਬੂਟੇ ਆ। ਹਾਂਜੀ, ਆਹ ਆਹ ਲੈਣਾ ਜੇ ਕਾਫੀ ਬੂਟੇ ਆ ਜਿੱਦਾਂ ਜਦ ਮੈਂ ਲੱਗਾ ਇੱਥੇ ਹੀ ਆ ਵਾ ਇਹ।
ਸਾਰੀ
ਜਿੱਦਾਂ ਚੇਂਜ ਕਰਦੇ ਰਹਿੰਦੇ, ਜਿਹੜੀ ਵੈਰਾਈਟੀ ਇਹਨਾਂ ਨੂੰ ਵਧੀਆ ਲੱਗਦੀ ਫਿਰ।
ਉਹ ਉੱਪਰ ਵੀ ਰੱਖੇ ਹੋਏ ਆ, ਉਹ ਕਾਹਦੇ ਵਾਸਤੇ ਹੋਗਾ?
ਗਮਲੇ
ਉਹ ਪਹਿਲਾਂ ਰੱਖੇ ਭਾਈ, ਉਹ ਸੀਡਲਿੰਗ ਆ ਜਿੱਥੇ ਛੋਟੇ ਤਿਆਰ ਕੀਤੇ ਹੋਏ।
ਅੱਛਾ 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 ਅੱਛਾ, ਓਕੇ ਓਕੇ। ਲੋ ਫਿਰ ਆਪਾਂ ਹੁਣ ਆ ਇੰਨਾ ਕੁ ਆਪਾਂ ਨੇ ਦਿਖਾ ਦਿੱਤਾ ਆ ਤੇ ਹੁਣ ਜਾਂਦੇ ਆ ਨਵੇਂ ਇਹਨਾਂ ਦੇ ਗਲਾਸ ਹਾਊਸ ਦੇ ਵਿੱਚ, ਨੈਕਸਟ ਵਾਲੇ ਦੇ ਵਿੱਚ।
ਜੇ ਬਾਈ ਕਿਸੇ ਬੰਦੇ ਨੇ ਪੰਜਾਬ ਤੋਂ ਆਉਣਾ ਹੋਵੇ, ਉਹਦੇ ਲਈ ਇਹ ਜੋਬ ਹੈਗੀ ਹੈ?
ਭਾਜੀ ਫਰਵਰੀ 'ਚ ਤਾਂ ਹੈਗੀ ਆ।
ਹੈਗੀ ਜੋਬ ਫਰਵਰੀ 'ਚ?
ਫਰਵਰੀ 'ਚ ਤਾਂ ਜਿੰਨੇ ਮਰਜ਼ੀ ਭਾਜੀ। ਫਰਵਰੀ ਤੋਂ ਸਤੰਬਰ ਤੱਕ।
ਪਤਾ ਕੋਈ ਕੈਸ਼ ਵਾਲਾ ਕੰਡਕਟ ਨਾ ਕਰੇ ਭਾਜੀ, ਕੈਸ਼ ਨਹੀਂ ਚਾਹੀਦੀ, I R D ਤੇ ਕੰਮ ਹੈਗਾ।
ਉਹ ਨਹੀਂ ਭਾਜੀ ਹੈਗਾ, ਕੈਸ਼ ਨਹੀਂ ਹੈਗਾ, I R D ਤੇ ਆ ਭਾਜੀ।
I R D ਤੇ ਦੇ ਦਿੰਦੇ ਭਾਜੀ ਹੁਣੀ ਕੰਮ, ਬਟ ਹੁਣ ਤਾਂ ਜਿਹਦਾ ਆਫ ਸੀਜ਼ਨ ਹੈ ਇਹਨਾਂ ਦੇ, ਕਿਉਂਕਿ ਆਲਰੇਡੀ ਇਹਨਾਂ ਦੇ ਸਾਰਾ ਕੁਝ ਕੱਟ ਆਊਟ ਹੋ ਗਿਆ ਆ।
ਹੂੰ।
ਤੇ ਬਟ ਹਾਂਜੀ ਹਾਂਜੀ ਅੱਛਾ, ਆ ਥੱਲੇ ਜੋਰੇ ਭਾ ਦੂਜਾ ਵੀ ਪਾਇਆ ਹੋਇਆ ਯਾਰ, ਪੇਪਰ ਜੇ ਪਾਏ ਹੋਏ ਆ ਹੈ।
ਇੱਧਰ ਹੋਈ।
ਅੱਛਾ, ਘਾਹ ਹੋਣ ਤੇ ਆ। ਓਕੇ। ਇਸ ਤਰ੍ਹਾਂ ਦੇਖ ਲਓ, ਸਫਾਈ ਰੱਖਦੇ ਆ ਗਲੀਆਂ ਦੀ, ਗਲੀਆਂ ਹੀ ਆ ਦੇਖ ਲਓ, ਪ੍ਰੋਪਰ ਲਾਈਨਿੰਗ ਸਾਰੀ ਕੀਤੀ ਹੋਈ ਆ ਸਾਰੀ ਵਾਟਰ
ਨਾਲ ਲਈਆਂ ਹੋਈਆਂ ਨੇ, ਬੂਟਾ ਰੱਖਣਗੇ।
ਜੋਰੇ ਭਾ ਤਾਰਾਂ ਆਹ ਨ- ਅਹ ਨਵੀਂ ਸੈਟਿੰਗ ਕਰਦੇ ਪਏ ਆ।
ਭਾਈ ਹਾਂਜੀ, ਜਿਹੜੇ ਪੁਰਾਣੇ ਓਲਡ ਪਲਾਂਟ ਸੀਗੇ ਤੇ ਹੁਣ ਨਵੇਂ ਰੱਖਣੇ ਭਾਜੀ।
ਤੇ ਫਿਰ ਇਹ ਵਾਲੇ ਜਿੱਦਾਂ ਜਿਹੜੇ ਹੁਣ ਬਣਾਏ ਆ, ਫਿਰ ਮਿਸਤਰੀਆਂ ਦਾ ਸਪੈਸ਼ਲ ਕਿੱਦਾਂ ਆਪੇ ਕਰ ਲੈਣਾ?
ਨਾ, ਮੈਂ ਤਾਂ ਭਾਜੀ ਆਪੇ ਕਰੀਦਾ ਸਾਰਾ।
ਅੱਛਾ, ਸਾਰਾ ਕੁਝ ਆਪੇ ਕਰਦੇ ਆ। ਇਹ ਘਲਾੜੀ ਬੰਦਾ ਯਾਰ।
ਲੱਕੜੀ ਹੈ ਬਸ ਏਦਾਂ।
ਲੱਕੜੀ ਨਹੀਂ, ਤਾਰਾਂ ਤੂਰਾਂ ਸਭ ਸੈੱਟ ਕਰਦੇ ਆ। ਫਿਰ ਜਿਹੜਾ ਕੰਪਿਊਟਰ ਨਾਲ ਪਾਣੀ ਲਾਉਂਦੇ ਆ ਤੇ ਉਹ ਫਿਰ ਪਾਣੀ ਕੌਣ ਲਾਉਂਦਾ ਕੋਈ?
ਹਾਂਜੀ। ਨਾ, ਅਸੀਂ ਲਾਈਦਾ ਉਹ ਵੀ।
ਤੁਸੀਂ ਆਪੇ ਲਾਉਂਦੇ ਸਾਰਾ ਕੁਝ? ਉਹ ਉਹਦੀ ਫਿਰ ਟ੍ਰੇਨਿੰਗ ਤਾਂ ਦਿੰਦੇ ਲਈ ਹੋਣੀ, ਸਟੱਡੀ ਵਗੈਰਾ ਹੋਣੀ ਆ ਕੋਈ?
ਉਹ ਪਹਿਲਾਂ ਸਿਖਲਾਈ ਦਿੰਦੇ ਆ ਥੋੜੇ ਚਿਰ। ਆ ਜਿੱਦਾਂ ਸਟੱਡੀ ਸਮਝ ਲਓ, ਸਿਖਲਾਈ ਦਿੰਦੇ ਆ ਜ਼ਿਆਦਾ।
ਹੋਰਟੀਕਲਚਰ, ਹੋਰਟੀਕਲਚਰ
ਸਿਖਾ ਦਿੰਦੇ ਆ। ਅੱਛਾ, ਉਸ ਸਾਈਡ ਤੇ ਵੀ ਹੈਗਾ ਆ, ਪਰ ਆਪਾਂ ਇੱਧਰ ਨੂੰ ਨਿਕਲ ਜਾਂਦੇ ਗਾਂਹ ਨੂੰ।
ਇੱਧਰ ਆ ਜਾ, ਹਾਂ, ਬਾਹਰੋਂ ਸਾਰਾ।
ਅੱਛਾ,
ਉਹ ਯਾਰ, ਉਹ ਚਾਟ।
ਚਾਰਟ ਕਾਹਦਾ ਹੈ ਬੜਾ ਜੋਰਾ ਬਿੱਲਾ ਕਹਿੰਦਾ ਚਾਰਟ।
ਇਹ ਤੇ ਵੈਰਾਈਟੀ ਦੇ ਨਾਂ ਆ ਸਾਰੇ।
ਅੱਛਾ, ਵੈਰਾਈਟੀਆਂ ਦੇ ਨਾਮ ਆ ਇਹ। ਯਾਰ ਇਹ ਤਾਂ ਪ੍ਰਾਈਵੇਸੀ ਹੈ, ਜ਼ਿਆਦਾ ਨਹੀਂ।
ਨਾ ਨਾ, ਕੋਈ ਨਹੀਂ।
ਨਹੀਂ ਫਿਰ ਨਹੀਂ ਯਾਰ, ਨਹੀਂ ਇੱਦਾਂ ਨਹੀਂ, ਪ੍ਰਾਈਵੇਸੀ ਚੀਜ਼ ਨਹੀਂ ਦਿਖਾਣੀ ਹੈਗੀ ਕੰਪਨੀ ਦੀ, ਫਿਰ ਵੀ ਨਹੀਂ ਦੂਰੋਂ ਦਿਖਾ ਦਿੰਦਾ ਇੱਦਾਂ, ਪ੍ਰਾਈਵੇਸੀ ਹੁੰਦੀ ਹੈ ਕੰਪਨੀ ਦੀ ਨਾ।
ਆਹ ਤਾਂ ਦਿਖਾ ਦੇ ਦੂਰੋਂ, ਇਹ ਕਿਹੜੇ ਦੂਆ ਆਉਣਾ ਇੱਥੋਂ ਦੂਰੋਂ ਤਾਂ ਨਹੀਂ ਪਤਾ ਲੱਗਦਾ।
<laughs> ਇਸ ਤਰ੍ਹਾਂ ਆ ਫਿਰ।
ਆਇਆ ਤੈਨੂੰ ਦਿਖਾਣਾ ਕੱਲ ਦੇ ਪੈਕੇਜ ਤੇ ਤੋੜ ਕੇ ਫਲਾਵਰ।
ਅੱਛਾ ਅੱਛਾ, ਤੋੜ ਲੈ, ਕੱਲ ਤੋੜੇ ਆ।
ਜੇ ਭਾਜੀ ਮੈਂ ਇੱਕ ਬੂਟਾ ਲੈ ਕੇ ਜਾਣਾ ਹੋਵੇ, ਇੱਕ ਬੂਟਾ, ਇੱਕ ਬੂਟਾ ਲੈ ਜਾਵਾਂ?
ਕਿੱਥੋਂ? ਕਿਹੜਾ
ਕੋਈ ਵੀ
ਤੂੰ ਲਾਣਾ ਕਿੱਥੇ ਆ
ਫੁੱਲ ਲੈ ਕੇ ਜਾਣਾ?
ਫੁੱਲ ਲੈ ਕੇ ਜਾਣਾ, ਫੁੱਲ।
ਫੁੱਲ ਕੇ ਬੂਟਾ?
ਫੁੱਲ ਫੁੱਲ ਇੱਕ ਦਿਨ
ਫੁੱਲ ਲੈ ਲਈ।
ਜੋਰੇ? ਇੱਧਰ ਵੀ ਲਾਇਓ ਪਾਣੀ ਦਾ ਭਾਜੀ।
ਇਹ ਭਾਜੀ ਉਹ ਜਿਹੜੀ ਕੋਕੋ ਫਾਈਬਰ ਰਲਦੀ, ਉਹ ਉੱਥੇ ਨਹੀਂ ਜਾਂਦੀ ਬਾਹਰ ਜਿਹੜੀ ਆ।
ਉਹਨੂੰ ਵੀ ਪਾਣੀ ਦੇਣਾ ਪੈਂਦਾ?
ਉਹਨੂੰ ਵੀ ਪਾਣੀ ਦੇਣਾ ਪੈਂਦਾ।
ਉਹ ਕਾਹਦੇ ਵਾਸਤੇ?
ਉਹ ਉਹ ਜਿੱਦਾਂ ਖਾਦ ਉਹਨੂੰ ਪਾਣੀ ਪੈਂਦੀ, ਉਹ ਫਿਰ ਛੇਤੀ ਗਲ ਜਾਂਦੀ ਆ।
ਅੱਛਾ, ਉਹ ਫਿਰ ਉਹ ਬੂਟਿਆਂ 'ਚ ਪੈਂਦੇ, ਮਿੱਟੀ ਨਹੀਂ ਪੈਂਦੀ।
ਹਾਂਜੀ, ਮਿੱਟੀ ਨਹੀਂ ਪੈਂਦੀ।
ਅੱਛਾ, ਜੇ ਕੋਕੋ ਕੋਕੋ ਕੀ ਮਤਲਬ ਕਿ ਕੋਕੋਨਟ ਦਾ ਹੈ ਨਾ?
ਕੋਕੋ ਫਾਈਬਰ, ਕੋਕੋਨਟ ਦਾ, ਹਾਂਜੀ, ਆ ਫੁੱਲ।
Okay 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 okay.
ਉਹ ਕਿੱਦਾਂ ਕਰਦੇ ਆ?
ਇੱਧਰ ਆ ਲੈ ਭਾਜੀ।
ਇਹ ਉੱਪਰ ਨਾਮ ਲਿਖਿਆ ਜਿੱਦਾਂ ਰੂਬੀ, ਬਲੂ ਮੂਨ, ਇਹ ਫੁੱਲਾਂ ਦੇ ਨਾਮ ਆ?
ਇਹ ਭਾਜੀ ਫੁੱਲਾਂ ਦੇ ਨਹੀਂ, ਜਿੱਦਾਂ ਬਲੂ ਮੂਨ ਆ ਜਿਹੜਾ, ਉਹ ਨਿਊਜ਼ੀਲੈਂਡ 'ਚ ਜਾਂਦੇ ਆ, ਜਿਹੜਾ ਆ ਆ ਇਹ ਐਕਸਪੋਰਟ ਹੁੰਦੇ, ਬਾਹਰ ਜਾਂਦੇ ਆ।
ਅੱਛਾ, ਸਿੱਟਣ ਨਾ ਦੇਈਂ ਭਰਾਵਾ। ਆ ਲਓ ਜੀ, ਇਸ ਤਰ੍ਹਾਂ ਦਾ ਹੁੰਦਾ, ਐਕਸਪੋਰਟ ਕਰਦੇ ਆ ਭਾਈ ਹੁਣੀ। ਹੱਥ ਨਾਲ ਗੰਦੇ ਗੁੰਦੇ ਲਾਏ ਆ।
ਹੂੰ
ਇਸ ਤਰ੍ਹਾਂ ਦਾ ਐਕਸਪੋਰਟ ਕਰਦੇ ਆ ਫੁੱਲ। ਇਹ ਕਿੱਥੇ ਨੂੰ ਜਾਓਗੇ ਭਾਈ ਇਹ ਵਾਲੇ?
ਅਮਰੀਕਾ ਨੂੰ ਜਾਣੇ ਆ ਭਾਜੀ। ਅਮਰੀਕਾ ਨੂੰ?
ਆ ਅਮਰੀਕਾ ਨੂੰ ਜਾਣੇ ਆ?
ਅਮਰੀਕਾ ਨੂੰ।
ਤੇ ਉਹ ਜਿਹੜੇ ਉੱਪਰ ਬਲੂ ਮੂਨ ਵਾਲੇ ਆ?
ਉਹ ਇੱਥੇ ਨਿਊਜ਼ੀਲੈਂਡ 'ਚ ਆ ਭਾਜੀ।
ਅੱਛਾ, ਰੂਬੀ ਵਾਲੇ ਅਮਰੀਕਾ ਨੂੰ ਜਾਂਦੇ ਆ। ਤੇ ਰੇਟ ਰੂਟ ਕਿੰਨੇ ਕੁ ਦਾ ਵਿਕ ਜਾਂਦਾ ਫੁੱਲ?
ਆ ਭਾਜੀ ਹੁਣ ਦੋ ਸੌ ਦਾ ਡੱਬਾ ਇੱਕ।
ਦੋ ਸੌ ਡਾਲਰ ਦਾ।
ਹਾਂਜੀ।
ਕਿੰਨੇ ਫੁੱਲ ਆ ਇਹਦੇ ਵਿੱਚ?
ਅੱਠ ਦਾ ਇਹ 'ਚ ਦਸ ਹੈ, ਜਿਹੜੇ ਏਟ ਲਿਖੇ ਉਹ 'ਚ ਅੱਠ ਹੈ, ਦਸ ਵਾਲੇ 'ਚ ਦਸ ਹੈ, ਬਾਰਾਂ ਵਾਲੇ 'ਚ ਬਾਰਾਂ ਆ।
ਅੱਛਾ, ਇਹ ਅਮਰੀਕਾ ਜਾਣੇ ਆ ਸੱਚੀ?
ਹਾਂਜੀ ਹਾਂਜੀ।
ਲੈ ਭਾਈ,
ਸਿੱਧੀ ਅਮਰੀਕਾ ਤੱਕ ਪਹੁੰਚਾ।
ਸਹੀ ਆ, ਅਮਰੀਕਾ ਪੁੱਜ ਰਿਹਾ ਫੁੱਲ, ਦੇਖ ਲਓ ਭਾਈ ਜਿਹੜੀ ਨਿਊਜ਼ੀਲੈਂਡ ਤੋਂ ਐਕਸਪੋਰਟ ਕਰਦੇ ਆ।
ਇਹ ਤਾਂ ਬੰਦਾ ਜਾਂਦਾ ਨਹੀਂ।
ਹਾਲੈਂਡ ਵਗੈਰਾ ਵੀ ਜਾਂਦੇ? ਹਾਲੈਂਡ
ਸਾਰੇ ਜਾਂਦੇ ਭਾਜੀ, ਹੁਣ ਫੁੱਲ ਘੱਟ ਗਏ ਤਾਂ ਹੁਣ ਉਹ- ਉਹਨਾਂ ਦਾ ਆਰਡਰ ਆਇਆ, ਉੱਥੇ ਜਾਣੇ ਆ।
ਡਿਮਾਂਡ ਜ਼ਿਆਦਾ ਹੋਣੀ ਹੁਣ।
ਮਤਲਬ ਆਹ ਵਾਲਾ ਆਰਡਰ ਉਹਨਾਂ ਦਾ ਆਇਆ ਅਮਰੀਕਾ ਤੋਂ, ਤੇ ਫਿਰ ਇੱਥੋਂ ਲੈ ਕੇ ਕਿੱਦਾਂ ਜਾਓਗੇ ਤੁਸੀਂ?
ਆ ਉਹਨਾਂ ਦਾ, ਹਾਂਜੀ।
ਉਹ ਆਪੇ ਡ੍ਰੌਪ ਕਰਨੇ ਹੁੰਦੇ ਆ?
ਭਾਈ ਇੱਥੋਂ ਇੱਥੋਂ ਏਅਰਪੋਰਟ ਤੇ ਜਾਂ ਉੱਥੋਂ ਬਾਈ। ਹਾਂਜੀ,
ਏਅਰਪੋਰਟ ਤੇ ਡ੍ਰੌਪ ਕਰ ਦੇਣਾ ਉਹਨੇ, ਆਪੇ ਉੱਥੇ ਕਰ ਦੇਣ, ਬਾਈ ਏਅਰ ਚੱਲ ਜਾਂਦੇ ਆ।
ਉੱਥੋਂ ਬਾਈ ਏਅਰ ਚੱਲ ਜਾਂਦੇ।
ਅੱਛਾ ਅੱਛਾ, ਆਹ ਇਕਵਿਪਮੈਂਟ ਵੀ ਦਿਖਾ ਦਿੰਦੇ ਆ ਤੁਹਾਨੂੰ ਕਿ ਕਿੱਦਾਂ ਮਤਲਬ ਕਿ ਕਰਦੇ ਆ। ਆਹ ਕੀ ਲਾਈਆਂ ਲਿਫਟਾਂ ਜੀਆਂ, ਜਿੱਦਾਂ ਇੱਕ ਦੋ ਪਹਾੜ ਤੇ ਜਾਣਾ ਹੁੰਦਾ, ਇਹ ਕੀ ਆ?
ਇਹ ਟਰੋਲੀਆਂ ਭਾਜੀ ਇੱਥੇ ਫੁੱਲਾਂ ਦੇ ਆ।
ਕਿੱਦਾਂ ਮਤਲਬ ਕਿ?
ਉੱਥੋਂ ਆ ਜਾਂਦਾ ਭਾਜੀ, ਆ ਲੈਣ ਜਾਂ ਇਹਦੇ ਵਿੱਚ ਇਹਦੇ ਵਿੱਚ ਫਸਾਈ ਜਾਂਦੇ ਤਾਂ
ਅੱਛਾ, ਇਹਦੇ ਵਿੱਚ ਤੋੜ ਤੋੜ ਕੇ ਇਹ 'ਚ ਫਸਾਈ ਜਾਂਦੇ ਆ ਨਾ। ਓਕੇ,
ਫੇਰ ਇਹਨੂੰ ਲਿਆ ਕੇ ਉੱਥੇ ਖੜੀ ਕਰ ਦੇਣੀ, ਉਹਦੇ ਸਲੀਪ ਕਰ ਦੇਣੀ।
ਇਹਨੂੰ ਲਿਆ ਕੇ ਉੱਥੇ ਖੜੀ ਕਰਕੇ ਫਿਰ ਇੱਧਰੋਂ ਪੈਕ ਕਰੀ ਜਾਂਦੇ ਨਾ। ਇੱਕ ਆਹ ਡਾਕਟਰਾਂ ਵਾਂਗ ਦਸਤਾਨੇ ਜਿਹੇ ਰੱਖੇ ਹੋਏ, ਇਹ ਕਾਹਦੇ ਵਾਸਤੇ ਵੱਡੇ ਵੱਡੇ?
ਹਾਂਜੀ,
ਆਹ ਦਸਤਾਨੇ ਡਾਕਟਰਾਂ ਵਾਲੇ ਰੱਖੇ ਹੋਏ ਆ ਇੱਥੇ, ਆਹ ਵਾਲੇ।
ਇਹ ਬੰਦੇ ਨੂੰ
ਇਹਦੇ ਵਿੱਚ ਭਾਜੀ ਸਲੀਪ ਕਰਦੇ, ਲਿਆ ਕੇ ਇਹਦੇ ਵਿੱਚ ਪਾ ਕੇ ਬਸ ਇਹਦੇ ਵਿੱਚ ਸਲੀਪ ਕਰਦੇ ਆ, ਇਹਦੇ ਪਰ ਚਾੜ ਕੇ ਆਦਾ
ਅੱਛਾ, ਇਹ ਇਹਦੇ ਵਿੱਚ
ਇਹ ਤੋਂ ਖਿੱਚ ਲੈਣਾ।
ਉਹ ਅੱਛਾ, ਫੁੱਲ ਉਹਦੇ ਵਿੱਚੋਂ ਕੱਢ ਕੇ ਤੇ ਖਿੱਚ ਲੈਣਾ।
ਹਾਂਜੀ,
ਨਹੀਂ ਭਾਈ,
ਸਹੀ।
ਆਹ ਤੇ ਹੈਗਾ।
ਜਿੱਦਾਂ ਉੱਥੋਂ ਉੱਥੋਂ ਮੈਂ ਉੱਥੋਂ ਮੈਂ ਤੋੜ ਲਿਆ ਨਾ ਬੂਟੇ ਨੂੰ, ਫੇਰ ਇੱਥੇ ਮਤਲਬ ਸਾਫ਼ ਵੀ ਕਰਦੇ ਬੂਟੇ ਨੂੰ?
ਉਹ ਕਰਕੇ ਦਿਖਾਓ ਭਾਜੀ, ਇੱਕ ਫੁੱਲ ਪੈਕ ਕਰਕੇ ਦਿਖਾਓ ਭਾਜੀ।
ਬੂਟੇ ਨੂੰ ਪਹਿਲਾਂ ਸਾਫ਼ ਵੀ ਕਰਦੇ ਆ?
ਨਹੀਂ ਨਹੀਂ, ਬੂਟੇ ਨੂੰ ਨਹੀਂ ਸਾਫ਼ ਕਰਦੇ। ਆਹ ਹੈ, ਨਹੀਂ, ਆਹ
ਸਾਫ਼ ਨਹੀਂ ਕਰਦੇ ਨਾ?
ਉਹ ਦੇਖੋ ਭਾਜੀ, ਹੁਣ ਇਹਨਾਂ ਹੁਣ ਆਪਾਂ ਨੂੰ ਪੈਕ ਕਰਕੇ ਦੱਸੂਗੇ ਕਿ ਕਿੱਦਾਂ ਪੈਕ ਕਰਦੇ ਆ ਪੈਕਿੰਗ।
ਹੈ। ਆਹ ਇਹਦੇ ਚ ਰੱਖ ਲਿਆ ਆਪਾਂ।
ਅੱਛਾ, ਉਹਦੇ ਮਤਲਬ ਹਰੇਕ ਚੀਜ਼ ਇਹਦੇ ਵਿੱਚ ਪਹਿਲਾਂ ਰੱਖਣੀ ਹੈ ਪਹਿਲਾਂ।
ਆਹ ਇਹਦੇ ਵਿੱਚੋਂ ਉਹਦੇ ਪਰ ਚਾੜ ਦੇਣੀ।
ਉਹ ਲਓ ਜੀ, ਇਸ ਤਰ੍ਹਾਂ ਪੈਕਿੰਗ ਹੁੰਦੀ ਆ।
ਹਾਂਜੀ, ਇਹਦੇ
ਕਿੰਨਾ ਵਧੀਆ ਨਾ, ਕੀ ਚੀਜ਼ ਆ। ਤੇ ਉਹ ਭਾਜੀ ਜਿਹੜੇ ਫਿਰ ਉਹ ਰੱਖੇ ਹੋਏ ਆ, ਉਹ ਕੀ ਹਿਸਾਬ ਦਾ?
ਉਹ ਭਾਜੀ ਇੱਥੇ ਹੀ ਆ, ਜਿੱਦਾਂ ਉਹ ਜਿੱਦਾਂ ਆ ਜਿੱਦਾਂ ਬਲੂਮ ਹੁੰਦੇ ਆ ਤੇ ਆ ਜਿੱਦਾਂ ਦੋ ਤਿੰਨ ਚਾਰ ਇਹ ਬਸ ਇਹ ਇੱਥੇ ਲੋਕਲ ਦਾ ਮਾਰਕੀਟ।
ਲੋਕਲ ਜਾਂਦੇ ਆ, ਲੋਕਲ ਚੱਲਦੇ ਆ।
ਹਾਂਜੀ,
ਅੱਛਾ, ਜਿਹੜੇ ਫਿਰ ਉੱਥੇ ਓਵਰਸੀਜ਼ ਭੇਜਦੇ ਆ, ਉਹਨਾਂ ਦੇ ਫਲਾਵਰ ਕਾਊਂਟ ਕਰਦੇ ਆ।
ਉਹਨਾਂ ਦੇ ਬਲੂ- ਉਹਨਾਂ ਦੇ ਫਲਾਵਰ ਕਾਊਂਟ ਕਰਦੇ। ਹਾਂਜੀ, ਜਿਹੜੇ ਸੱਤ ਅੱਠ ਨੌਂ ਦਸ ਆ, ਉਹ ਦਸ ਸਟੈਂਪਾਂ ਦਾ, ਜਿੱਦਾਂ ਛੋਟਾ ਆ ਜਾਂਦਾ, ਜਿਹੜਾ grade ਆ ਜਾਂਦਾ, A grade, B grade, C grade,
ਅੱਛਾ, ਹਾਂ, ਅੱਛਾ, ਗ੍ਰੇਡ ਆ ਜਾਂਦਾ, A grade, B grade, C grade. Okay, grade ਦੇ ਹਿਸਾਬ ਨਾਲ ਚੱਲਦਾ, ਫਿਰ ਪ੍ਰਾਈਸ ਵੀ ਉਸ ਹਿਸਾਬ ਨਾਲ ਚੱਲਦਾ ਨਾ।
ਉਸ ਹਿਸਾਬ ਨਾਲ। ਹਾਂਜੀ,
ਹੂੰ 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 ਨਾ ਨਾ, ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ। ਹਾਂਜੀ, ਆ ਇਸ ਤਰ੍ਹਾਂ ਸੀਗੀ ਜੀ ਇੱਥੇ ਦਾ ਗਲਾਸ ਹਾਊਸ ਭਾਈ ਦਾ ਫਲਾਵਰ ਵਾਲਾ। ਤੇ ਆਪ ਜੀ ਨੂੰ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ, ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਜੀ।
ਪਾਣੀ ਆ। ਹਾਂਜੀ
ਅੱਛਾ, ਇਹਦੇ ਵਿੱਚ ਫਿਰ ਇਹ ਪਾ ਕੇ ਮਤਲਬ ਫੁੱਲ।
ਹਾਂਜੀ, ਇਹਦੇ ਵਿੱਚ ਲਾਈਟ ਟਿਊਬ ਵੀ ਚਾੜ ਦੇਣੀ।
ਹਾਂ,
ਹਾਂਜੀ,
ਇਹਦੇ ਨਾਲ ਫਿਰ ਉਹਦੀ ਲਾਈਫ ਵੱਧਦੀ ਆ।
ਜਿਹਦਾ ਪਾਣੀ ਜਿੱਦਾਂ ਮਿਲੀ ਜਾਂਦਾ ਉਹਨੂੰ, ਉਹਦੀ ਲਾਈਫ।
ਕਿੰਨੇ ਚਿਰ ਤੱਕ ਰਹਿ ਸਕਦੇ ਆ ਇਹ?
ਸਹੀ ਹੈ, ਸਹੀ ਹੈ, ਸਹੀ ਹੈ। ਤੂੰ ਮਾਮਾ ਚੱਕ ਲਿਆ ਪ੍ਰਸ਼ਾਦ ਚੱਕਿਆ?
ਭਾਜੀ ਇਹ ਇਹ ਜਿੱਦਾਂ ਇਹ ਜਿੰਨਾ ਚਿਰ ਪਾਣੀ ਤੁਸੀਂ ਮੁੱਕਣ ਨਹੀਂ ਦਿੰਦੇ,
ਹਾਂ।
ਬਿੱਲਾ ਦੇਖ ਲੈ, ਹਟਦਾ ਨਹੀਂ, ਭੁੱਖ ਖਿਲਾਰੀ ਜਾਂਦਾ ਇੱਥੇ ਵੀ।
ਉਹਦੀ ਲਾਈਫ ਹੈਗੀ ਉਹਨਾਂ ਚਿਰ। ਇਹ ਚੈੱਕ ਕਰ ਲਓ, ਇਹਦਾ ਪਾਣੀ ਹੈ ਜਾਂ ਮੁੱਕ ਗਿਆ ਫੇਰ ਪਾ ਦਿਓ, ਜਿੰਨਾ ਚਿਰ ਲਾਈਫ ਰਹਿਣੀ ਹੈ।
ਅੱਛਾ ਜੀ।
ਆ ਦੋ ਵੀ ਹੋ ਗਏ ਟੁੱਟੇ ਨੂੰ ਹੈ ਪਏ ਹਜੇ, ਇਹ ਕਿਹੜਾ ਕੁਛ ਹੋਇਆ ਇਹਨਾਂ ਨੂੰ।
ਦੋ ਹਫ਼ਤੇ ਹੋ ਗਏ।
ਹਾਂਜੀ,
ਚੱਕਰ ਇਹ ਹੈ ਨਾ, ਇਹਦੀ ਜਿਹੜੀ ਆ ਡੰਡੀ ਆ, ਡੰਡੀ ਵੀ ਬਹੁਤ ਮੋਟੀ ਆ, ਜਿਹਦਾ ਹਰੇ ਜੋ ਆ ਇਹਦਾ, ਉਹ ਚ ਉਹਦੇ ਪਾਣੀ ਬਹੁਤ ਆ ਉਹਦੇ ਵਿੱਚ, ਜਿੱਦਾਂ ਕਮਲ ਦੇ ਫੁੱਲ ਦੀ ਹੁੰਦੀ ਆ।
ਉੱਦਾਂ ਹੀ ਪਾਣੀ
ਹੂੰ।
ਡੰਡੀ ਤਾਂ ਨਹੀਂ ਸੁੱਕਦੀ, ਉਹ ਫੁੱਲ ਸੁੱਕ ਜਾਂਦਾ ਉੱਪਰੋਂ।
ਜਦੋਂ ਪਾਣੀ ਪਾਣੀ ਖਤਮ ਹੋ ਗਿਆ, ਉਦੋਂ ਇਹ ਖਤਮ
ਹਾਂ,
ਫੇਰ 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 ਹਾਂਜੀ, ਫੇਰ ਦੁਬਾਰਾ ਪਾ ਲਓ, ਫੇਰ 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 ਹਾਂਜੀ, ਫੇਰ ਫੇਰ ਖੜੇ ਰਹਿਣੇ।
ਹੋ ਗਿਆ। ਪਾਣੀ ਫੇਰ ਪਾ ਦਿਓ ਤੇ ਖੋਲ ਕੇ ਫੇਰ ਫੇਰ ਮਤਲਬ ਉੱਦਾਂ ਹੀ।
ਹਾਂਜੀ,
ਹਾਂ, ਓਕੇ।
ਸਹੀ ਆ, ਸਹੀ ਆ। ਇਸ ਤਰ੍ਹਾਂ ਹੈ ਜੀ।
ਆਹੀ ਆ ਡੱਬੇ ਤੀਹ ਤੀਹ ਡਾਲਰ ਦੇ ਲੈ ਲੈਂਦੀ ਆ, ਇੰਨੇ ਪੈਂਦੇ ਆ। ਇਹ ਤਾਂ ਉਦਾਂ ਹੀ ਆ, ਨਹੀਂ ਕੱਟਣੇ ਵੀ ਨਹੀਂ ਹੈਗੇ।
ਅੱਛਾ।
ਲਓ ਜੀ, ਨਜ਼ਾਰੇ ਆ ਜੀ। ਭਾਈ ਹੁਣੀ ਇੱਥੇ ਵਧੀਆ ਨਿਊਜ਼ੀਲੈਂਡ 'ਚ ਆਏ ਸੀਗੇ ਦੋ ਹਜ਼ਾਰ, ਜੋਰੇ ਭਾਈ ਨਿਊਜ਼ੀਲੈਂਡ 'ਚ ਦੋ ਹਜ਼ਾਰ ਕਿੰਨੇ 'ਚ ਆਏ ਸੀ?
ਤੇ ਸਾਰੇ
ਛੇ 'ਚ।
ਮੈਂ ਭਾਜੀ ਅੱਠ ਜਾਣਾ।
ਤੇ ਅੱਠ ਤੋਂ ਫਿਰ ਇੱਥੇ ਕੰਮ ਕਰਦੇ ਆ? ਅੱਠ ਤੋਂ ਲੈ ਕੇ ਕਿੰਨੇ ਸਾਲ ਹੋ ਗਏ?
ਹਾਂਜੀ,
ਦਸ, ਸੌਰੀ, ਚਾਰ ਸਾਲ ਇੱਕ ਹੋ ਗਏ, ਤੇਰਾਂ ਇੱਕ ਹੋ ਗਏ, ਸਤਾਰਾਂ ਸਾਲ ਹੋ ਗਏ, ਪੰਦਰਾਂ ਹੋ ਗਏ।
ਪੰਦਰਾਂ ਸਾਲ ਹੋ ਪੰਦਰਾਂ ਪੰਦਰਾਂ ਸਾਲ ਹੋ ਗਏ।
ਮੈਂ ਮੈਥਮੈਟਿਕ ਘੱਟ ਹੀ ਆ ਥੋੜ੍ਹਾ।
ਇੱਕੋ ਇੱਕੋ ਪਾਸੇ ਜੋਬ ਕਰਨੀ ਕਿੰਨੀ ਹਾਰਡ ਵਾ ਨਾ, ਬੰਦਾ ਬੋਰ ਹੋ ਜਾਂਦਾ।
ਜਾ ਜਾ ਕੇ ਆ ਗਿਆ, ਹੋਰ ਕਦੇ ਘੁੰਮ ਫਿਰ ਕੇ ਦੇਖਿਆ ਇੱਕ ਦੋ
ਹਾਂ, ਕੋਈ ਨਹੀਂ, ਬੱਸ ਵੀ ਗਿਆ ਸੀ ਚਲਾਣ, ਬੱਸ ਵੀ ਗਿਆ ਸੀ ਚਲਾਣ, ਬੱਸ ਤੇ ਵੀ ਇਹਦੀ ਗੱਲ ਨਹੀਂ ਬਣੀ
ਬੱਸ ਤੇ ਵੀ ਗਿਆ ਸੀਗਾ
ਗੱਲ ਹੀ ਬਣੀ ਉਹਦੇ।
ਉਹ ਤੇ ਭਰਾਵਾ ਕਿੱਥੇ ਤਾਂ
ਨਾ। ਮਿੱਟੀ ਵਾਜਾਂ ਮਾਰਦੀ ਆ, ਜਿਹੜੀ ਮਿੱਟੀ ਆ ਇਹਨੂੰ ਵਾਜਾਂ ਮਾਰਦੀ ਆ, ਇਹਦੇ ਬਗੈਰ ਇੱਥੇ ਗੱਡੀ ਨਹੀਂ ਚੱਲਣੀ ਬ్రో। ਤੇ ਹੋਰ ਹੈਗਾ ਕੋਈ ਦੇਖਣ ਵਾਲਾ ਭਾਜੀ? ਬਸ ਦੱਸਣ ਦੀ ਕੋਈ ਜਾਣਕਾਰੀ ਦੇਣੀ ਹੋਵੇ ਕਿਸੇ ਨੂੰ, ਪੰਜਾਬੀਆਂ ਨੂੰ।
ਕਿਹੜੀ ਗੱਲ ਕਰੀ।
ਜੇ ਪੰਜਾਬੀਆਂ ਨੇ ਆਪਣਾ ਕਾਰੋਬਾਰ ਕਰਨਾ ਹੋਵੇ, ਆਪਣਾ ਕਰਨਾ ਹੋਵੇ ਫੇਰ?
ਕਰ ਸਕਦੇ ਭਾਜੀ, ਜਿੰਨਾ ਮਰਜ਼ੀ ਕਰ ਸਕਦੇ।
ਸੌਖਾ ਨਾ, ਈਜ਼ੀ ਹੈ ਸ਼ੁਰੂ ਕਰਨਾ।
ਜਿਹੜੇ ਪੰਜਾਬ ਦੇ ਜਿਹੜੇ ਭਾਜੀ ਉੱਥੇ ਆਪਣੇ ਪੰਜਾਬ ਦੇ ਕਿਸਾਨ ਆਪਣੇ ਹੈਗੇ ਆ, ਜਿਹੜੇ ਇਕੱਲੇ ਝੋਨਾ ਤੇ ਕਣਕ ਲਾਈ ਜਾਂਦੇ ਆ, ਉਹਨਾਂ ਲਈ ਕੋਈ ਸੰਦੇਸ਼ ਦੇਣਾ ਚਾਹੁੰਦੇ ਆ ਇੱਦਾਂ ਦੀ ਕੋਈ ਖੇਤੀ?
ਔਖਾ ਆ। ਹਾਂਜੀ। ਉਹ ਭਾਜੀ ਕਰ ਤਾਂ ਸਕਦੇ ਸਾਰੇ ਆ, ਜਿੱਦਾਂ ਕੋਈ ਵੀ ਹੈ, ਸਾਰਾ ਕੁਛ ਕਰ ਸਕਦੇ ਆ, ਪਰ ਮਿਹਨਤ ਵਾ ਤੁਹਾਡੀ ਮਿਹਨਤ ਆ।
ਮੇਨ ਤਾਂ ਪਲੱਸ ਇਹ ਵੀ ਹੈ ਕਿ ਗੌਰਮੈਂਟ ਨੂੰ ਮੂਹਰੇ ਆਉਣਾ ਪੈਣਾ ਇਸ ਚੀਜ਼ ਦੇ ਵਿੱਚ ਨਾ,
ਹਾਂਜੀ, ਇੰਡੀਆ ਨੂੰ ਤਾਂ ਇੰਡੀਆ ਤਾਂ ਹੀ
ਗੌਰਮੈਂਟ ਸਾਥ ਦੇਵੇ।
ਸਬਸਿਡੀ ਵਗੈਰਾ।
ਹਾਂਜੀ ਸਬਸਿਡੀ ਆ, ਇੱਥੇ ਤਾਂ ਸਾਰਾ ਕੁਝ ਮਿਲਦਾ। ਜੇ ਫਲਾਵਰ ਇੱਕ ਸਾਲ ਨਹੀਂ ਹੋਏ ਸੀਗੇ, ਉਹ ਗੌਰਮੈਂਟ ਨੇ ਸਬਸਿਡੀ ਦਿੱਤੀ ਆ।
ਹਾਂਜੀ ਹਾਂਜੀ।
ਜਿੰਨੇ ਦੇ ਫੁੱਲ ਤੇ ਉਨੇ ਉੱਧਰੋਂ ਆ ਗਿਆ, ਉਹਨੇ ਨੇ ਤੋੜ ਕੇ ਦੇਣਾ ਤੇ ਤੇਰਾ ਵੀ।
ਅੱਛਾ, ਮਤਲਬ ਕਿ ਬੰਦਾ ਇੱਦਾਂ ਨਹੀਂ ਹੈਗਾ ਕਿ ਬੰਦਾ ਕਰਜ਼ੇ ਦੇ ਥੱਲੇ ਨਹੀਂ ਦਬਦਾ ਹੀ ਨਹੀਂ ਹੈਗਾ, ਵਿਆਜ ਦੇ ਉੱਪਰ ਵਿਆਜ ਚੜ੍ਹੀ ਜਾਂਦਾ ਜਾਂ ਇੱਦਾਂ ਦਾ ਕੋਈ ਚੱਕਰ ਨਹੀਂ ਹੈਗਾ।
ਨਾ ਨਾ, ਇੱਥੇ ਤਾਂ ਹਾਂਜੀ। ਹਾਂਜੀ।
ਮਤਲਬ ਇੱਥੇ ਗੌਰਮੈਂਟ ਪੂਰੀ ਸਪੋਰਟ ਕਰਦੀ ਪਈ ਹੈ ਜਿੱਦਾਂ ਨਾ।
ਹਾਂਜੀ।
ਪਰ ਉਹਦਾ ਹੁਣ ਨਵੇਂ ਜਿਹੜੇ ਮੁੰਡੇ ਉੱਠਦੇ ਪਏ ਆ ਜਿੱਦਾਂ ਖੇਤੀਬਾੜੀ ਦੇ ਵਿੱਚ, ਉਹ ਵੀ ਕਾਫੀ ਆਪਣਾ ਉਹਦਾ ਬਲਾਚੌਰ ਦੇ ਉੱਥੇ ਹੁਣ ਗਏ ਸੀ ਆਪਾਂ, ਦੇਖਿਆ ਹੀ ਆ, ਅਤੇ ਉਹ ਕਿੱਦਾਂ ਉੱਥੇ ਉਹਨਾਂ ਨੇ ਪ੍ਰੋਪਰ ਪਲਾਂਟਿੰਗ ਕੀਤੀ ਹੋਈ ਹੈ, ਜਿੱਦਾਂ ਸਟ੍ਰੋਬਰੀ ਹੋ ਗਈ ਆ ਜਾਂ ਟਮਾਟਰ ਵਗੈਰਾ ਹੋ ਗਿਆ ਇੱਦਾਂ ਦਾ।
ਹਾਂਜੀ। ਹਾਂਜੀ। ਹਾਂਜੀ।
ਹੋਰ ਕੋਈ ਸੰਦੇਸ਼ ਜਿਹੜੇ ਬੰਦੇ ਇੱਥੇ ਆਉਣਾ ਚਾਹ ਚਾਹੁੰਦੇ ਹੋਣ ਆਹ ਕੰਮ ਦੇ ਵਿੱਚ, ਕੀ ਕੀ ਚੀਜ਼ਾਂ?
ਭਾਈ ਜੇ ਜੇ ਕਿਸੇ ਨੇ ਕੰਮ ਕਰਨਾ ਤਾਂ ਕੋਈ ਨਹੀਂ, ਇੱਥੇ ਤੁਹਾਨੂੰ ਦੱਸ ਦੇਣ, ਉਹ ਫਰਵਰੀ 'ਚ ਤਾਂ ਮੈਂ ਰਖਾ ਸਕਦਾ, ਜਿੱਦਾਂ ਫਰਵਰੀ ਤੋਂ ਸਤੰਬਰ ਤੱਕ ਜੇ ਕੰਮ ਕਰਨਾ।
ਅੱਛਾ ਅੱਛਾ, ਸ਼ਾਰਟ ਕੰਟਰੈਕਟ ਕਰਦੇ ਆ, ਛੇ ਮਹੀਨੇ ਦੇ, ਉਸ ਤੋਂ ਵੱਧ ਨਹੀਂ।
ਹਾਂਜੀ ਭਾਈ, ਛੇ ਮਹੀਨੇ ਦਾ ਹੁੰਦਾ, ਉਹ ਤੋਂ ਵੱਧ ਨਹੀਂ। ਜੇ ਕੋਈ ਵਧੀਆ ਕੰਮ ਕਰਦਾ ਉਹ ਭਾਜੀ ਉਹ ਹਾਂਜੀ
ਜੇ ਕਿਸੇ ਨੇ ਵੀਜ਼ਾ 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 ਵਗੈਰਾ ਫਿਰ ਕਾ ਜੇ ਵੀਜ਼ਾ ਵਗੈਰਾ ਵਧਾਉਣਾ ਹੋਵੇ, ਜੇ ਕੰਮ ਵਧੀਆ ਕਰਦਾ ਫਿਰ ਕਰ ਕਰ ਦਿੰਦੇ ਆ?
ਭਾਜੀ ਉਹ ਉਹ ਜੇ ਕੋਈ ਵਧੀਆ ਉਹਨਾਂ ਨੂੰ ਲੱਗੇ ਉਹ ਕਰ ਸਕਦੇ, ਪਰ ਇਹ ਵੀਜ਼ਾ ਨਹੀਂ ਵਧਾਉਂਦੇ।
ਵੀਜ਼ਾ ਨਹੀਂ ਵਧਾਉਂਦੇ ਹੈਗੇ, ਠੀਕ ਆ।
ਹਾਂਜੀ। ਪਰ ਇਹਨਾਂ ਕੋਲ ਕੰਮ ਵਾਲੇ ਉੱਦੇ ਬਥੇਰੇ ਆ, ਜਿੱਦਾਂ ਹੁਣ ਹਰੇਕ ਸਾਲ ਉਹ ਛੇ ਮਹੀਨੇ ਲਈ ਉਹ ਪੁਰਾਣੇ ਹਟ ਹਟ ਕੇ ਆਈ ਜਾਂਦੇ, ਉਹ ਜਾਂਦੇ ਨਹੀਂ।
ਹਾਂ ਹਾਂ, ਸਹੀ ਹੈ, ਸਹੀ ਹੈ, ਸਹੀ ਹੈ। ਮਤਲਬ ਜੇ ਕੋਈ ਆਪਣਾ ਪੰਜਾਬੀ ਕੋਈ ਬਾਈ ਵਧੀਆ ਬੰਦਾ ਹੋਵੇ, ਕੋਈ ਮਿਹਨਤੀ ਬੰਦਾ ਹੋਵੇ, ਉਹਨੂੰ ਉਹਨੂੰ ਪੱਕਾ ਵੀ ਕਰ ਸਕਦੇ ਬਾਈ, ਉਹਨੂੰ ਪੱਕਾ ਕਰਾ ਸਕਦਾ ਜਿੱਦਾਂ, ਇੱਦਾਂ ਦੀ ਕੋਈ ਗੱਲ ਨਹੀਂ।
ਫਿਰ ਉਹ ਹਾਂਜੀ ਉਹ ਫਿਰ ਪੱਕਾ ਵੀ ਰੱਖ ਸਕਦੇ।
ਬਟ ਇਹ ਹੈ ਕਿ ਬੰਦਾ ਹੋਨੈਸਟ ਹੋਵੇ ਅਤੇ ਟੀਮ।
ਭਾਜੀ ਇਹਨਾਂ ਨੇ ਕਰਾਏ ਆ ਦੋ ਚਾਰ ਅੱਗੇ ਪੱਕੇ, ਪਰ ਉਹ ਜਿੱਦਾਂ ਕਰਕੇ ਉਹ ਛੱਡ ਕੇ ਨੱਠ ਜਾਂਦੇ, ਫਿਰ ਮੁੜ ਕੇ ਇਹਨਾਂ ਨੇ ਹੁਣ ਹਾਮੀ ਨਹੀਂ ਭਰਦੇ।
ਛੱਡ ਦਿੰਦੇ ਆ।
ਇਹੀ ਪੰਜਾਬੀਆਂ ਦਾ ਇਹੀ ਭੈੜਾ ਯਾਰ, ਪੰਜਾਬੀ ਜਿੱਥੇ ਵੀ ਆਪਣਾ ਕੰਮ ਕੱਢ ਕੇ ਦੂਜਿਆਂ ਲਈ ਵੀ ਇੱਕ ਕੰਡੇ ਬੀਜ ਜਾ ਜਾਂਦੇ ਆ ਨਾ, ਉਹ ਕੰਮ ਖਰਾਬ ਹੋ ਜਾਂਦਾ ਆ।
ਠੀਕ ਆ।
ਚਲੋ ਕੋਈ ਨਹੀਂ, ਐਨੀਵੇ ਅਤੇ ਬਹੁਤ ਵਧੀਆ ਲੱਗਿਆ ਭਾਜੀ ਤੁਹਾਨੂੰ ਮਿਲ ਕੇ ਅੱਜ।
Thank you ਭਾਜੀ।
ਆਪ ਜੀ ਦਾ ਧੰਨਵਾਦ, ਸਾਨੂੰ ਦਿੱਤਾ ਟਾਈਮ ਤੁਸੀਂ।
ਨਾ ਨਾ, thank you ਭਾਜੀ।
ਅਤੇ ਆਪਾਂ ਬਲੌਗ ਨੂੰ ਫਿਰ ਇੱਥੇ ਹੀ ਕਰਦੇ ਹਾਂ ਹੁਣ ਬੰਦ, ਅਤੇ ਮਿਲਦੇ ਹਾਂ ਜੀ ਆਪ ਜੀ ਦੇ ਨਾਲ ਨੈਕਸਟ ਬਲੌਗ ਦੇ ਵਿੱਚ। ਧਿਆਨ ਰੱਖਿਓ ਆਪਣਾ, ਗੁੱਡ ਬਾਏ, ਸਤਿ ਸ੍ਰੀ ਅਕਾਲ। ਲਓ ਜੀ, ਆਪਾਂ ਤਾਂ ਚੱਲੇ ਸੀਗੇ, ਪਰ ਜੋਰੇ ਭਾਜੀ ਹੁਣੀ ਮੰਨੇ ਨਹੀਂ, ਕਹਿੰਦੇ ਆਪਾਂ ਯਾਰ ਚਾਹ ਪਿਲਾ ਕੇ ਭੇਜਣੀ ਹੈ ਤੁਹਾਨੂੰ। ਮੈਂ ਕਿਹਾ ਚੱਲ ਚਾਹ ਪੀ ਲੈਂਦੇ, ਨਾਲੇ ਦੋ ਗੱਲਾਂ ਬਾਤਾਂ ਕਰ ਲੈਂਦੇ ਹਾਂ। ਭਾਈ ਉਹਨਾਂ ਦਾ ਬਹੁਤ ਦਿਨਾਂ ਬਾਅਦ ਮਿਲੇ ਅੱਜ ਭਾਈ ਉਹਨਾਂ ਨੂੰ। ਅੰਕਲ ਹੁਣੀ ਵੀ ਚਾਹ ਪੀਂਦੇ ਪਏ ਆ ਅਤੇ ਬਿੱਲਾ ਕਹਿੰਦਾ ਮੈਂ ਪੀਣੀ ਨਹੀਂ ਹੈਗੀ। ਇੱਧਰ ਅੰਕਲ ਉਹਨਾਂ ਨੂੰ ਮਿਲਿਓ, ਅੰਕਲ ਉਹਨਾਂ ਨੂੰ ਮਿਸ ਕਰਨਾ ਆਪਾਂ, ਬਟ ਅੰਕਲ ਆ ਜਾਓ ਫਿਰ, ਟਾਈਮ ਹੁਣ ਜ਼ਿਆਦਾ ਦੂਜਾ ਨਾ ਡਿਲੇ ਨਾ ਕਰਿਓ।
ਠੀਕ ਹੈ।
ਇੰਡੀਆ ਜੇ ਮੈਂ ਆਇਆ ਨਾ, ਤੁਹਾਨੂੰ ਮਿਲ ਕੇ ਆਊਂਗਾ, ਪੱਕਾ ਹੀ ਗੱਲ ਆ। ਮੈਨੂੰ ਐਡਰੈਸ ਦੇ ਦਿਓ ਬਸ।
ਠੀਕ ਹੈ, ਐਡਰੈਸ ਤਾਂ ਆਪਣੇ ਕੋਲ ਹੋ ਤੁਸੀਂ।
ਤੁਹਾਡੇ ਕੋਲ ਇੱਕ ਦੋ ਦਿਨ ਰਹਿ ਕੇ ਆਊਂਗਾ, ਇੱਕ ਦਿਨ ਇੱਕ ਦਿਨ ਰਹਿ ਕੇ ਆਊਂਗਾ।
ਠੀਕ ਹੈ। ਨਹੀਂ ਯਾਰ, ਇੱਕ ਦਿਨ ਦਾ ਕੀ ਬਣਨਾ।
ਹਾਂ। ਤੇ ਆਹ ਸੀਗਾ ਜੀ ਆਪਣਾ ਅੱਜ ਦਾ ਬਲੌਗ, ਡੇਲੀ ਡੇਲੀ ਬਲੌਗ ਸਾਡੇ।
ਤੇ ਪੈ ਜਾਂਦਾ ਇੱਧਰ ਆਕਲੈਂਡ ਤੇ ਸੀਕਰੇਟ ਪਲੇਸ। ਆਪਾਂ ਤੇ ਤਾਂ ਪਲੇਸ ਦਾ ਨਾਮ ਨਹੀਂ ਦੱਸਣਾ ਕਿੱਥੇ ਆਏ ਹੋਏ ਉੱਦਾਂ, ਵੈਸੇ ਆਕਲੈਂਡ 'ਚ ਪੈ ਜਾਂਦਾ ਆ, between Auckland to Hamilton, motorway number one. ਤੇ ਆਪ ਜੀ ਦੱਸਿਓ ਬਲੌਗ ਕਿੱਦਾਂ ਦਾ ਲੱਗਿਆ ਜੀ, ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਨਾਲ ਦੇ ਨਾਲ ਜਿਨ੍ਹਾਂ ਨੇ ਮੇਰਾ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਵੀ ਸਬਸਕ੍ਰਾਈਬ ਕਰ ਲਿਓ ਤੇ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਿਓ। ਠੀਕ ਹੈ ਜੀ। ਟਿਕਟੋਕ ਤੇ ਤਾਂ ਹੈਗੀ ਆ, ਪਰ ਇੰਡੀਆ 'ਚ ਟਿਕਟੋਕ ਚੱਲਦੀ ਨਹੀਂ ਹੈਗੀ, ਕੀ ਕਰੀਏ। ਤੇ ਵਧੀਆ ਸੋਸ਼ਲ ਪਲੇਟਫਾਰਮ ਵਧੀਆ ਹੈ, ਜਿੱਦਾਂ ਆਪਣੀ ਗੱਲ ਬੰਦਾ ਕਰ ਸਕਦਾ ਜਿੰਨੇ ਕੁ ਜੋਗਾ ਹੈਗਾ ਆ। ਤੇ ਇਹਦੇ ਵਿੱਚ ਦੱਸਿਆ ਆਪ ਜੀ ਨੂੰ ਜੋ ਜੋ ਸੇਫਟੀਆਂ ਹੈਗੀਆਂ ਇੱਥੇ। ਤੇ ਜੇ ਕੋਈ ਭਾਈ ਸਾਹਿਬ ਜੀ ਜੋਬ ਜੂਬ ਲਈ ਵੀ ਕਰਨਾ ਚਾਹੁੰਦਾ ਆ, ਤੇ ਫਰਵਰੀ ਦੇ ਵਿੱਚ ਜੋਬ ਹੈਗਾ ਅਵੇਲੇਬਲ ਹੈਗੀਆਂ ਇਹਨਾਂ ਦੀਆਂ, ਪਰ ਵਰਕ ਪਰਮਿਟ ਉਹਨਾਂ ਨੂੰ ਦੇ ਦਿੰਦੇ ਆ ਜਿਹੜੇ ਬੰਦੇ ਜਿੱਦਾਂ ਹਾਰਡ ਵਰਕ ਕਰਦੇ ਆ, ਹੋਨੈਸਟ ਹੁੰਦੇ ਆ ਬੰਦੇ, ਟੀਮ ਵਰਕ ਕਰਦੇ ਆ। ਮੇਨ ਤਾਂ ਟੀਮ ਵਰਕ ਹੁੰਦੀ ਆ, ਡਜ਼ਨਟ ਮੈਟਰ ਕਿ ਪੜ੍ਹਿਓ ਕਿੰਨਾ ਕਿੰਨਾ ਨਹੀਂ ਪੜ੍ਹਿਓ, ਟੀਮ ਵਰਕ ਵਧੀਆ ਹੋਣਾ ਚਾਹੀਦਾ, ਬੰਦੇ ਨੂੰ ਕੰਮ ਦੇ ਦਿੰਦੇ ਆ, ਵੀਜ਼ਾ ਵੀ ਲਵਾ ਦਿੰਦੇ ਆ। ਤੇ ਜੇ ਕੋਈ ਹੋਇਆ ਇੱਦਾਂ ਦਾ ਭਾਈ ਸਾਹਿਬ ਜੀ ਦੱਸਿਓ ਜੀ, ਮੈਸੇਜ ਕਰ ਲਿਓ ਜੀ, ਤੇ ਆਪ ਜੀ ਨੂੰ ਫਿਰ ਪਤਾ ਕਰਕੇ ਜੋ ਵੀ ਇਨਫੋਰਮੇਸ਼ਨ ਹੋਊਗੀ ਪ੍ਰੋਵਾਈਡ ਕਰ ਸਕਦਾ ਮੈਸੇਜ ਦੇ ਵਿੱਚ ਜੀ। ਧੰਨਵਾਦ ਜੀ ਅੱਜ ਦਾ ਬਲੌਗ ਦੇਖਣ ਲਈ। ਆ ਇਹਨਾਂ ਨੇ ਸਿਟਿੰਗ ਦਾ ਬਣਾਇਆ ਹੋਇਆ, ਇੱਥੇ ਬਹਿ ਕੇ ਪੀ ਸਕਦੇ ਜਿੱਦਾਂ ਆਊਟ ਆਫ ਰਸ਼ ਰੁਸ਼ ਤੋਂ ਬਾਹਰ ਆਓਗੇ, ਜਿੱਦਾਂ ਰਸ਼ ਤੋਂ ਬਾਹਰ ਆ ਕੇ ਤੁਸੀਂ ਕੌਫੀ ਵਗੈਰਾ ਪੀ ਸਕਦੇ ਆ। ਆਹ ਆਪਣੀ ਬਣ ਗਈ ਆ, ਆਹ ਕੌਫੀ ਬਣ ਗਈ ਆ। Thank you. Yes yes yes. ਆਹ ਹੈਗੀ ਇਹਨਾਂ ਦੀ ਪ੍ਰਾਈਸ ਲਿਸਟ ਤੇ ਕੀ ਕੀ ਬਣਾਦੇ ਆ ਇਹ। ਜਿੱਦਾਂ ਮਤਲਬ ਕਿ ਟਾਊਨ ਦੇ ਵਿੱਚ ਮਤਲਬ ਭੀੜ ਭੜੱਕੇ ਦੇ ਬਾਹਰ ਨਿਕਲਣਾ ਹੋਵੇ ਨਾ, ਉੱਥੇ ਆ ਕੇ ਆਪਣਾ ਤੇ ਇੱਥੇ ਬਣਾ ਸਕਦੇ ਆ ਆਪਣੇ। ਸੋ ਆਹ ਹੈਗੇ ਕੌਫੀ ਬੀਨਸ, ਇਹ ਵੀ ਸੇਲ ਕਰਦੇ ਪਏ ਆ ਕੌਫੀ ਬੀਨਸ ਦੇ ਪੈਕਟ। ਇੰਸਟੈਂਟ ਕੌਫੀ ਬਣਦੀ ਹੈ ਇਹਦੇ ਨਾਲ, ਇੰਸਟੈਂਟ ਕੌਫੀ ਬਣਾ ਬਣਾ ਸਕਦੇ ਇਹਦੇ ਵਿੱਚ। ਉੱਨੀ ਸੌ ਸੱਠ ਮੀਡੀਅਮ ਰੋਸਟ ਬ੍ਰਾਂਡ ਵਾ। ਇੱਧਰ ਇੱਕ ਇਹਨਾਂ ਦਾ ਗੱਡੀ ਖੜੀ ਆ ਆਪਣੀ, ਇਹ ਵੀ ਤੁਹਾਨੂੰ ਦਿਖਾ ਦਿੰਦੇ ਆ। ਹਾਂ, ਆਹ ਲਓ ਜੀ, ਆਹ ਹੈਗਾ ਸੀ ਸੀ ਗਵੇ, ਆਹ ਮਾਡਲ ਆ ਮੈਨੂੰ ਲੱਗਦਾ।
ਝੋਟਾ ਝੋਟਾ
ਇਹ ਝੋਟਾ ਆ, ਝੋਟਾ
ਗੋਰਿਆਂ ਦਾ ਝੋਟਾ।
ਗੋਰਿਆਂ ਦਾ ਝੋਟਾ। ਇਹ ਸ਼ੌਕਰ ਦੇਖ ਲਓ ਇਹਦੇ ਕਿੰਨੇ ਜ਼ਬਰਦਸਤ ਆ।
ਸਹੀ ਗੱਲ।
ਇਹ ਰੱਖੇ ਫਾਰਮ ਵਿੱਚ ਯੂਜ਼ ਕਰਦੇ ਵਾਲੇ ਟਰੈਕਟਰ ਦਾ ਫਾਰਮ, ਜਿੱਦਾਂ ਮੱਝਾਂ ਸੌਰੀ ਗਾਈਆਂ ਵਗੈਰਾ ਨੂੰ ਕਲੈਕਟ ਕਰਨਾ ਹੁੰਦਾ, ਘੋੜਿਆਂ ਘੋੜਿਆਂ ਦੇ ਉਹਨਾਂ ਦੇ ਉੱਤੇ ਕਲੈਕਟ ਕਰਨੇ ਨੂੰ ਹੁਣ ਜਾਂਦੇ ਆ। ਜਿੱਦਾਂ
ਜੇ ਇੱਧਰ ਹੋਵੇ ਨਾ
ਸਲਿੱਪਰੀ ਨਹੀਂ ਕਰਦੀ ਇਹ, ਫੋਰ ਵੀਲ ਡਰਾਈਵ ਹੁੰਦੀ ਆ। ਇਹ ਫੋਰ ਵੀਲ ਡਰਾਈਵ ਆ ਵੀਲੇ, ਫੋਰ ਵੀਲ ਡਰਾਈਵ ਹੁੰਦੀ ਆ। ਇੱਥੇ ਲਿਖਿਆ ਹੋਣਾ ਮੈਨੂੰ ਲੱਗਦਾ।
ਬਾਰਾਂ ਹਜ਼ਾਰ ਦਾ।
ਹਾਂ, ਬਾਰਾਂ ਤੇਰਾਂ ਹਜ਼ਾਰ ਡਾਲਰ ਦਾ ਹੈ। ਤੇ ਆ ਇਹਨਾਂ ਦੀ ਵਰਕਸ਼ਾਪ ਹੈ ਇਸ ਸਾਈਡ ਤੇ। ਤੇ ਇਸ ਤਰ੍ਹਾਂ ਦਾ ਸੀਗਾ ਇਹ ਮੋਟਰਸ ਵਧੀਆ ਬਣਾਏ ਹੋਏ ਇਹਨਾਂ ਨੇ ਸਟੂਡੀਓ ਟਾਈਪ। ਆਹ ਲਓ ਜੀ, ਨਿਊਜ਼ੀਲੈਂਡ ਦੇ ਕੈਫੇ ਪਿੰਡਾਂ ਵਾਲੀ ਸਾਈਡ ਤੇ ਇੱਦਾਂ ਦੇ ਆ ਜੀ। ਧੰਨਵਾਦ ਜੀ।
ਨਿਊਜ਼ੀਲੈਂਡ ਦੀ।